ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵੇਲੇ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਖਨੌਰੀ ਬਾਰਡਰ ਤੋਂ, ਜਿੱਥੇ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਦੇ ਉੱਤੇ ਬੈਠੇ ਨੇ। ਉੱਥੇ ਹੀ ਹੁਣ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਮਰਨ ਵਰਤ ਰੱਖਣ ਜਾ ਰਿਹਾ ਹੈ। ਸੋ ਇੱਕ ਸੌ ਗਿਆਰਾਂ ਕਿਸਾਨਾਂ ਵੱਲੋਂ ਮਰਨ ਵਰਤ ਅੱਜ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਤੋਂ ਪਹਿਲਾਂ ਖਨੌਰੀ ਬਾਰਡਰ ਵਿਖੇ ਲੰਗਰਾਂ ਦੇ ਪ੍ਰਬੰਧ ਕੀਤੇ ਗਏ ਨੇ। ਸੋ ਆਖਰੀ ਵਾਰ ਲੰਗਰ ਛਕ ਕੇ ਅਰਦਾਸ ਕਰਨ ਉਪਰੰਤ ਖਨੌਰੀ ਬਾਰਡਰ ਦੇ ਉੱਤੇ ਹਰਿਆਣਾ ਸਰਕਾਰ ਵੱਲੋਂ ਉਸਾਰੀਆਂ ਗਈਆਂ ਕੰਧਾਂ ਵੱਲ ਕਿਸਾਨ ਰਵਾਨਾ ਹੋਣਗੇ।
Unmute ਉੱਤੇ ਜੁੜੇ ਹੋ ਤੁਸੀਂ, ਤਾਂ ਇੱਕ ਵਾਰੀ ਅਸੀਂ ਫਿਰ ਖਨੌਰੀ ਬਾਰਡਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਸਵੇਰ ਦਾ ਟਾਈਮ ਹੈ, ਲੰਗਰਾਂ ਦਾ ਪ੍ਰਵਾਹ ਜਿਹੜਾ ਚੱਲ ਰਿਹਾ, ਸਵੇਰ ਦੀ ਤਿਆਰੀ ਕੀਤੀ ਜਾ ਰਹੀ ਹੈ। ਮੈਂ ਤਸਵੀਰਾਂ ਕਹੂੰਗਾ ਕੈਮਰਾਮੈਨ ਨੂੰ ਦਿਖਾ ਦੇਣ। ਖਨੌਰੀ ਬਾਰਡਰ ਉੱਤੇ ਅੱਜ ਇੱਕ ਸੌ ਗਿਆਰਾਂ ਮਰਜੀਵੜਿਆਂ ਦਾ ਜੱਥਾ ਖਨੌਰੀ ਬਾਰਡਰ ਵੱਲ ਰਵਾਨਾ ਹੋਵੇਗਾ। ਭੁੱਖ ਹੜਤਾਲ ਜਿਹੜੀ ਹੈ, ਮਰਨ ਵਰਤ ਜਿਹੜਾ ਹੈ, ਉਹ ਅੱਜ ਇੱਕ ਸੌ ਗਿਆਰਾਂ ਕਿਸਾਨ ਹੋਰ ਜਿਹੜੇ ਨੇ ਰੱਖਣ ਜਾ ਰਹੇ ਨੇ। ਬੀਤੇ ਕੱਲ ਜਦੋਂ ਪ੍ਰੈਸ ਕਾਨਫਰੰਸ ਹੋ ਰਹੀ ਸੀ ਤਾਂ ਕਿਸਾਨਾਂ ਦਾ ਕਹਿਣਾ ਸੀ, ਕਿਸਾਨ ਆਗੂਆਂ ਦਾ, ਕਿ ਅਸੀਂ ਆਪਣੇ ਮਹਿਬੂਬ ਲੀਡਰ ਜਗਜੀਤ ਸਿੰਘ ਡੱਲੇਵਾਲ ਨੂੰ ਤਿਲ ਤਿਲ ਕਰਕੇ ਮਰਦਾ ਹੋਇਆ ਨਹੀਂ ਦੇਖਣਾ ਚਾਹੁੰਦੇ, ਅਸੀਂ ਵੀ ਉਹਨਾਂ ਦੇ ਨਾਲ ਜਿਹੜੀ ਹੈ ਸ਼ਹਾਦਤ ਦੇਣੀ ਚਾਹੁੰਦੇ ਹਾਂ। ਤਾਂ ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੇ ਨਾਲ ਲੰਗਰ ਜਿਹੜੇ ਨੇ ਆਵਾਜ਼ ਮਾਰ ਕੇ ਛਕਾਏ ਜਾ ਰਹੇ ਨੇ। ਤਾਂ ਪਰੌਂਠਿਆਂ ਦਾ ਲੰਗਰ ਹੈ, ਮੈਂ ਤਸਵੀਰ ਵੀ ਤੁਹਾਨੂੰ ਦਿਖਾ ਦਿੰਦਾ ਕਿ ਪਰੌਂਠਿਆਂ ਦਾ ਲੰਗਰ ਸਵੇਰੇ ਸਵੇਰੇ ਮਝੈਲਾਂ ਦਾ ਲੰਗਰ ਹੈ ਅੰਮ੍ਰਿਤਸਰ ਦਾ। ਤਾਂ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਲੰਗਰ ਹੈ, ਜਿੱਥੇ ਹਰ ਰੋਜ਼ ਹੀ ਸਵੇਰ ਦੇ ਟਾਈਮ ਇਸੇ ਤਰ੍ਹਾਂ ਹੀ ਲੰਗਰ ਜਿਹੜਾ ਹੈ ਉਹ ਲਗਾਤਾਰ ਚੱਲਦਾ ਹੈ। ਤਾਂ ਇੱਥੇ ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਅੱਜ ਦੀ ਜਿਹੜੀ ਤਿਆਰੀ ਹੈ ਉਹ ਕਿਸ ਲੈਵਲ ਦੀ ਹੈ। ਕੁਝ ਕਿਸਾਨ ਨੇ ਸਾਡੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਜਿਹੜੀ ਤਿਆਰੀ ਹੈ, ਇੱਕ ਸੌ ਗਿਆਰਾਂ ਕਿਸਾਨ ਜਿਹੜੇ ਨੇ ਉਹ ਅੱਜ ਮਰਨ ਵਰਤ ਉੱਤੇ ਬੈਠਣਗੇ। ਤਾਂ ਨੌਜਵਾਨ ਕਿਸਾਨ ਸੀ ਇੱਥੇ, ਹਾਂ ਆਜੋ ਆਜੋ ਆਜੋ। ਤਾਂ ਨੌਜਵਾਨ ਕਿਸਾਨ ਨੇ, ਇਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਕਿੱਦਾਂ ਦੀ ਤਿਆਰੀ ਹੈ ਅੱਜ? ਤੁਸੀਂ ਕਾਫੀ ਦਿਨਾਂ ਤੋਂ ਇੱਥੇ ਡਟੇ ਹੋਵੋਗੇ।
ਇੱਕ ਮਿੰਟ ਬਸ ਭਾਜੀ, ਇੱਕ ਮਿੰਟ, ਮੈਂ ਵੀ ਪੇਜ ਦੇ ਆਪਦੇ ਪਾ ਦੂੰਗਾ।
ਤਾਂ ਬਹੁਤ ਸਾਰੇ ਕਿਸਾਨ ਨੇ ਜਿਹੜੇ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰ। ਸਿੰਘ ਸਾਹਿਬ, ਅੱਜ ਦੀ ਤਿਆਰੀ ਕਿੱਦਾਂ ਦੀ ਹੈ?
ਅੱਜ ਦੀ ਤਿਆਰੀ ਸਾਡੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਸੌ ਗਿਆਰਾਂ ਬੰਦੇ ਅੱਜ ਭੁੱਖ ਹੜਤਾਲ ਤੇ ਫੇਰ ਬਹਿ ਰਹੇ ਆ। ਉਹਨਾਂ ਦੇ ਨਾਲ ਸਾਡਾ ਪੂਰਾ ਸਹਿਯੋਗ ਆ। ਜਿਹੜੇ ਭਰਾ ਘਰਾਂ 'ਚ ਬੈਠੇ ਆ, ਬੀਬੀਆਂ ਬੈਠੀਆਂ, ਉਹ ਜ਼ਰੂਰ ਇੱਥੇ ਦਰਸ਼ਨ ਦੇਣ ਆ ਕੇ ਸਹਿਯੋਗ ਵਧਾਉਣ, ਵੱਧ ਤੋਂ ਵੱਧ ਆ ਕੇ ਤਰੱਕੀ ਕਰਨ ਇੱਥੇ, ਫੇਰ ਹੀ ਕਾਮਯਾਬੀ ਹੋ ਸਕਦੀ ਹੈ।
ਤਾਂ ਸਿੰਘ ਸਾਹਿਬ, ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ, ਕੋਈ ਗੱਲਬਾਤ ਹਜੇ ਤਣ ਪੱਤਣ ਨਹੀਂ ਲੱਗੀ, ਤਾਂ ਇੱਕ ਸੌ ਗਿਆਰਾਂ ਨੂੰ ਹੋਰ ਬਿਠਾ ਦੇਣਾ, ਕੀ ਇਹ ਤੁਹਾਨੂੰ ਲੱਗਦਾ ਕਿ ਸਰਕਾਰ ਗੋਡਿਆਂ ਭਾਰ ਹੋਵੇਗੀ ਇਹਦੇ ਨਾਲ?
ਕਿਤੇ ਨਾ ਕਿਤੇ ਜੀ ਜ਼ਰੂਰ ਹੋਣਾ ਪਊਗਾ। ਅੱਗੇ ਵੀ ਤੇਰਾਂ ਮਹੀਨਿਆਂ ਤੋਂ ਕੀਤੀ ਸੀ, ਐਰਕੀ ਗਿਆਰ੍ਹਵਾਂ ਮਹੀਨਾ ਚੱਲਦਾ, ਬਾਰ੍ਹਵਾਂ ਲੱਗ ਗਿਆ, ਤੇਰ੍ਹਵਾਂ ਮਹੀਨਾ ਆਉਣਾ, ਤੇਰ੍ਹਵੇਂ ਵਿੱਚ ਗੋਡੀਆਂ ਕਰ ਲਾਂਗੇ ਅਸੀਂ, ਛੱਡਦੇ ਨਹੀਂ ਜੇ।
ਤਾਂ ਕਿਸਾਨ ਜੁੜੇ ਹੋਏ ਨੇ, ਸਵੇਰ ਦੇ ਟਾਈਮ ਬੁਲੰਦ ਨੇ ਹੌਸਲੇ। ਹੋਰ ਕਿਸਾਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬ੍ਰੇਕਫਾਸਟ ਜਿਹੜਾ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ। ਸਿੰਘ ਸਾਹਿਬ, ਤੁਹਾਡਾ ਪਿੰਡ ਕਿਹੜਾ?
ਸਾਡਾ ਪਿੰਡ ਜੀ ਅਕਲੀਆ, ਜ਼ਿਲ੍ਹਾ ਮਾਨਸਾ, ਬਲਾਕ ਭੀਖੀ ਜੀ। ਅੱਜ ਇੱਕ ਸੌ ਗਿਆਰਾਂ ਬੰਦਿਆਂ ਦਾ ਜਥਾ ਡੱਲੇਵਾਲ ਸਾਹਿਬ ਦੇ ਸਪੋਰਟ ਦੇ ਵਿੱਚ ਹੋਰ ਮਰਨ ਵਰਤ ਤੇ ਬੈਠੇਗਾ। ਕਈ ਦਿਨਾਂ ਤੋਂ ਆਗੂ ਕਹਿ ਰਹੇ ਸੀ। ਇੱਕ ਹੋਰ ਗੱਲ ਦੱਸ ਦਈਏ ਸਰਕਾਰ ਨੂੰ ਕਿ ਜਿਸ ਦਿਨ ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਹੈ ਡੱਲੇਵਾਲ ਸਾਹਿਬ ਨੂੰ, ਇੱਥੇ ਆਤਮ ਹੱਤਿਆਂ ਦੇ ਢੇਰ ਲੱਗਣਗੇ। ਲੋਕ ਇੰਨਾ ਪਿਆਰ ਕਰਦੇ ਆ ਉਹਨਾਂ ਨੂੰ, ਜਿੰਨਾ ਵੀ ਕਹਿ ਦਿਓ, ਆਪ ਦੇ ਆਪ ਨੂੰ ਲੋਕ ਕੁਰਬਾਨ ਕਰ ਦੇਣਗੇ ਉਹਨਾਂ ਤੋਂ।
ਤਾਂ ਕੁਝ ਹਟ ਕੇ ਵੀ ਗੱਲ ਕਰਦੇ ਹੋਏ ਦਿਖਾਈ ਦੇ ਰਹੇ ਨੇ। ਸੰਘਰਸ਼ ਤਾਂ ਸੰਘਰਸ਼ ਹੁੰਦਾ ਹੈ, ਉਹ ਚਾਹੇ ਕਿਸੇ ਵੀ ਰੂਪ ਦੇ ਵਿੱਚ ਕੀਤਾ ਜਾਵੇ। ਤਸਵੀਰ ਮੈਂ ਕਹੂੰਗਾ ਦਿਖਾ ਦੇਣ, ਸਵੇਰ ਦਾ ਟਾਈਮ ਹੈ, ਬ੍ਰੇਕਫਾਸਟ ਕੀਤਾ ਜਾ ਰਿਹਾ ਤੇ ਹੋਰ ਵੀ ਬਹੁਤ ਸਾਰੇ ਕਿਸਾਨ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਅੱਜ ਦਾ ਦਿਨ ਜਿਹੜਾ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ। ਇੱਕ ਹੋਰ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ, ਲੰਗਰ ਕਿਸ ਤਰ੍ਹਾਂ ਸਵੇਰ ਦੇ ਟਾਈਮ ਹੈ ਜਿਹੜਾ ਬਣਾਇਆ ਜਾਂਦਾ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਸੇਵਾਦਾਰ ਨੇ। ਤਾਂ ਇਹ ਸਵੇਰ ਦਾ ਟਾਈਮ ਹੈ, ਬ੍ਰੇਕਫਾਸਟ ਜਿਹੜਾ ਤਿਆਰ ਕੀਤਾ ਜਾ ਰਿਹਾ ਤੇ ਨਾਲੋਂ ਨਾਲ ਛਕਿਆ ਵੀ ਜਾ ਰਿਹਾ, ਆਵਾਜ਼ ਮਾਰ ਕੇ ਬ੍ਰੇਕਫਾਸਟ ਕੀਤਾ ਜਾ ਰਿਹਾ। ਕੁਝ ਸਿੰਘ ਲੱਗੇ ਹੋਏ ਨੇ ਇੱਥੇ। ਗੱਲ ਇੱਧਰ ਆ ਜਾਓ ਸਿੰਘ ਸਾਹਿਬ, ਮਾੜਾ ਜਿਹਾ ਆ ਜਾਓ ਉੱਪਰ, ਆ ਜਾਓ, ਆ ਜਾਓ, ਆ ਜਾਓ। ਕਿਹੜਾ ਕਿਹੜਾ ਪਿੰਡ ਹੈ ਜੀ ਤੁਹਾਡਾ?
ਪਿੰਡ ਹੈ ਸਾਡਾ ਗਲੌਲੀ ਜੀ। ਪ੍ਰਧਾਨ ਮੈਂ ਕਿਸਾਨ ਯੂਨੀਅਨ ਗਲੌਲੀ ਤੋਂ, ਤੇ ਸੇਵਾ ਚੱਲਦੀ ਇੱਥੇ ਲਗਾਤਾਰ ਸਵੇਰ ਤੋਂ ਲੈ ਕੇ
ਅੱਜ ਇੱਕ ਸੌ ਗਿਆਰਾਂ ਕਿਸਾਨ ਜਿਹੜੇ ਨੇ ਹੋਰ ਮਰਨ ਵਰਤ ਉੱਤੇ ਬੈਠਣ ਜਾ ਰਹੇ ਨੇ। ਤੁਹਾਨੂੰ ਲੱਗਦਾ ਕਿ ਸਰਕਾਰ ਉੱਤੇ ਇਹਦੇ ਨਾਲ ਪ੍ਰੈਸ਼ਰ ਪਵੇਗਾ? ਲੱਗਦਾ ਤੁਹਾਨੂੰ?
ਬਿਲਕੁਲ ਜੀ, ਸਾਡੇ ਕੋਲ ਹੋਰ ਕੋਈ ਰਾਹ ਨਹੀਂ ਸੀਗਾ। ਡੱਲੇਵਾਲ ਸਾਹਿਬ ਤਕਰੀਬਨ ਅੱਜ ਪੰਜਾਹ ਇਕਵੰਜਵੇਂ ਦਿਨ 'ਚ ਆ, ਤੇ ਇਸ ਕਰਕੇ ਫੈਂਸਿੰਗ ਦੇ ਲਾਗੇ ਅੱਗੇ ਇੱਕ ਸੌ ਗਿਆਰਾਂ ਜਾਣੇ ਬੈਠਣਗੇ।
ਤੇ ਜੇਕਰ ਅੱਗਿਓਂ ਰੋਕਿਆ ਜਾਂਦਾ ਕਿਸਾਨਾਂ ਦੇ ਉੱਤੇ ਪਾਣੀ ਦੀਆਂ ਜਿਹੜੀਆਂ ਬੁਛਾਰਾਂ ਮਾਰੀਆਂ ਜਾਂਦੀਆਂ ਨੇ, ਟੀਅਰ ਗੈਸ ਛੱਡੀ ਜਾਂਦੀ ਹੈ, ਕਿਉਂਕਿ ਉੱਥੇ ਧਾਰਾ ਇੱਕ ਸੌ ਚੁਤਾਲੀ ਲੱਗੀ ਹੋਈ ਹੈ ਜਿਸ ਜਗ੍ਹਾ ਦੇ ਉੱਪਰ ਬੈਠਣ ਦਾ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ।
ਨਹੀਂ ਜੀ, ਇਹ ਆ ਵੀ ਉੱਥੇ ਅਸੀਂ ਸ਼ਾਂਤਮਈ ਜਾਣਾ ਅੱਗੇ, ਇਹੋ ਜਿਹਾ ਕੋਈ ਨਹੀਂ ਗਾ ਵੀ ਕੋਈ ਉੱਥੇ ਸ਼ਰਾਰਤੀ ਅਨਸਰ ਨਹੀਂ ਜਾਊਗਾ। ਬਕਾਇਦਾ ਨਾਲ ਵਲੰਟੀਅਰ ਇਹੋ ਜਿਹੇ ਜਾਣਗੇ ਵੀ ਕੋਈ ਉੱਥੇ ਕੋਈ ਰੋੜੇ ਵਗੈਰਾ ਦਾ ਕੋਈ ਐਵੇਂ ਦਾ ਕੋਈ ਕੰਮ ਨਹੀਂ ਹੋਊਗਾ, ਤੇ ਉਹ ਪੂਰਾ ਜਥਾ ਜਾਬਤੇ ਵਿੱਚ ਜਾਊਗਾ, ਜਾਬਤੇ ਵਿੱਚ ਹੀ ਬੈਠਾ ਜਾਊਗਾ।
ਤਾਂ ਜਾਬਤੇ ਦੀ ਗੱਲ ਜਿਹੜੀ ਹੈ ਕੀਤੀ ਜਾ ਰਹੀ ਹੈ, ਕਿਸੇ ਵੀ ਤਰ੍ਹਾਂ ਇਸ ਜਿਹੜਾ ਖਨੌਰੀ ਬਾਰਡਰ ਉੱਪਰ ਜਿਹੜਾ ਮੋਰਚਾ ਚੱਲ ਰਿਹਾ ਜਾਂ ਸ਼ੰਭੂ ਉੱਪਰ ਮੋਰਚਾ ਚੱਲ ਰਿਹਾ, ਉਸ ਨੂੰ ਕਿਸੇ ਵੀ ਤਰ੍ਹਾਂ ਕਿਸਾਨ ਜਿਹੜੇ ਨੇ ਉਹ ਖਰਾਬ ਨਹੀਂ ਹੋਣ ਦੇਣਾ ਚਾਹੁੰਦੇ, ਨਾ ਹੀ ਮਾਹੌਲ ਖਰਾਬ ਕਰਨ ਦੇਣਾ ਚਾਹੁੰਦੇ ਨੇ। ਤਿਆਰੀ ਦੇਖੋ ਕਿਸ ਤਰ੍ਹਾਂ ਦੀ ਹੈ। ਇਹ ਕੋਟ ਬੁੱਢਾ ਅੰਮ੍ਰਿਤਸਰ ਦੇ ਪ੍ਰਧਾਨ ਨੇ ਜਿਹੜੇ ਇਸ ਵਕਤ ਖੁਦ ਜਿਹੜੀ ਕਮਾਂਡ ਹੈ ਉਹਨਾਂ ਨੇ ਸੰਭਾਲੀ ਹੋਈ ਹੈ ਤੇ ਸੇਵਾ ਕਰਦੇ ਹੋਏ ਵੀ ਤੁਹਾਨੂੰ ਨਜ਼ਰ ਆਉਣਗੇ। ਗੱਲਬਾਤ ਵੀ ਇਹਨਾਂ ਨਾਲ ਕਰ ਲੈਂਦੇ ਆ। ਸਿੰਘ ਸਾਹਿਬ, ਤੁਹਾਡੀ ਤਿਆਰੀ ਚੱਲ ਰਹੀ ਹੈ, ਵੈਸੇ ਤਾਂ ਮੈਨੂੰ ਆਉਣਾ ਨਹੀਂ ਸੀ ਚਾਹੀਦਾ, ਪਰ ਅੱਜ ਦਾ ਜਿਹੜਾ ਕਿਸਾਨਾਂ ਦਾ ਮਰਨ ਵਰਤ ਹੈ ਇੱਕ ਸੌ ਗਿਆਰਾਂ ਕਿਸਾਨਾਂ ਦਾ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਉੱਤੇ ਬੈਠਣ ਦੇ ਨਾਲ ਸਰਕਾਰ ਹਜੇ ਤੱਕ ਦਬਾਅ ਵਿੱਚ ਨਹੀਂ ਆਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜੇ ਤੁਸੀਂ ਸਾਡੀ ਗੱਲਬਾਤ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਉਂਦੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਜੀ ਜਿਹੜਾ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ, ਇਹਦੇ ਵਿੱਚ ਸਰਕਾਰ ਸਾਨੂੰ ਇੱਕ ਸਾਲ ਦੇ ਕਰੀਬ ਹੋ ਗਿਆ ਤੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ, ਤੇ ਫਿਰ ਸਾਨੂੰ ਹੋਰ ਸਾਡੇ ਕੋਲ ਕੋਈ ਰਾਹ ਨਹੀਂ। ਇਹ ਸਾਡੇ ਬਹੁਤ ਹੀ ਸਤਿਕਾਰਯੋਗ ਕਿਸਾਨ ਆਗੂ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਨੇ ਮਰਨ ਵਰਤ ਦਾ ਜਿਹੜਾ ਉਹ ਰਾਹ ਚੁਣਿਆ ਸਾਰੇ ਭਾਰਤ ਦੇ ਕਿਸਾਨਾਂ ਵਾਸਤੇ, ਤੇ ਉਹਨਾਂ ਦੇ ਮਰਨ ਵਰਤ ਰੱਖਣ ਤੇ ਵੀ ਸਰਕਾਰ ਨੂੰ ਕੋਈ ਅਸਰ ਨਹੀਂ ਹੋਇਆ। ਤੇ ਅੱਜ ਅਸੀਂ ਜੇ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜੇ ਉਹ ਸਾਨੂੰ ਕਿਸਾਨਾਂ ਨੂੰ ਮਾਰਨਾ ਹੀ ਚਾਹੁੰਦੀ ਆ, ਤੇ ਅਸੀਂ ਅੱਜ ਫੇਰ ਇੱਕ ਸੌ ਇੱਕ ਦਾ ਜਥਾ ਵਾਰੀ ਇੱਕ ਸੌ ਗਿਆਰਾਂ ਦਾ ਜਥਾ ਜਿਹੜਾ ਉਹ ਮਰਨ ਵਰਤ ਤੇ ਬੈਠੇਗਾ, ਤੇ ਉਹਦੇ ਤੋਂ ਬਾਅਦ ਅਸੀਂ ਸਾਰੇ ਤਿਆਰ ਹਾਂ।
ਇੱਕ ਸੌ ਗਿਆਰਾਂ ਦਾ, ਇੱਕ ਸੌ ਗਿਆਰਾਂ
ਜਿੰਨੇ ਵੀ ਕਿਸਾਨ ਉਹਨੇ ਮਾਰਨੇ ਕਿਸਾਨ ਚਾਹੁੰਦੀ ਆ ਉਹ ਮਾਰ ਲੇ, ਪਰ ਇਹ ਜਿਹੜਾ ਅਸੀਂ ਆਪਣਾ ਜਿਹੜਾ ਕਿੱਤੇ ਦੀ ਰਾਖੀ ਕਰਨੋਂ ਪਿੱਛੇ ਨਹੀਂ ਹਟਾਂਗੇ, ਕਿਉਂਕਿ ਇਹ ਸਾਨੂੰ ਗੁਰੂ ਨਾਨਕ ਸਾਹਿਬ ਨੇ, ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਾਨੂੰ ਮਾਲਕ ਬਣਾਇਆ। ਇਹ ਜ਼ਮੀਨ ਅਸੀਂ ਆਪਦੇ ਹੱਥੋਂ ਕਦੀ ਵੀ ਨਹੀਂ ਖੁੱਸਣ ਦੇਵਾਂਗੇ। ਇਹ ਸਰਕਾਰਾਂ ਜਿਹੜੀਆਂ ਇਹ ਚਾਹੁੰਦੀਆਂ ਵੀ ਕਾਰਪੋਰੇਟ ਘਰਾਣਿਆਂ ਨੂੰ ਜਿਹੜੀ ਆ ਇਹ ਜ਼ਮੀਨ ਜਿਹੜੀ ਆ ਉਹਨਾਂ ਨੂੰ ਹਥਿਆਉਣਾ ਚਾਹੁੰਦੀ ਆ, ਉਹਨਾਂ ਦੇ ਪਾਲਸੀਆਂ ਬੜੀਆਂ ਬੜੀਆਂ ਹੁਣ ਫਿਰ ਤੁਹਾਂ ਕਾਨੂੰਨ ਦਾ ਖਰੜਾ ਪੜ੍ਹਿਆ ਹੋਣਾ, ਤੁਸੀਂ ਸਾਡੇ ਨਾਲੋਂ ਜ਼ਿਆਦਾ ਹੀ ਜਾਣਕਾਰੀ ਰੱਖਦੇ ਜੇ। ਉਹਦੇ ਵਿੱਚ ਬਹੁਤ ਜ਼ਿਆਦਾ ਘਾਤਕ ਜਿਹੜਾ ਜ਼ਮੀਨਾਂ ਖੋਹਣ ਦਾ ਕਾਨੂੰਨ ਆ, ਪਰ ਅਸੀਂ ਉਸ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਹਾਂ, ਉਹਨਾਂ ਦੇ ਬੱਚੇ ਹਾਂ ਅਸੀਂ। ਉਹਨਾਂ ਨੇ ਸਾਨੂੰ ਇਹ ਸ਼ਾਂਤਮਈ ਰਹਿ ਕੇ ਜੰਗ ਲੜਨ ਦਾ ਵੀ ਉਹਨਾਂ ਨੇ ਸਾਨੂੰ ਉਪਦੇਸ਼ ਦਿੱਤਾ, ਤੇ ਅਸੀਂ ਆਪਦਾ ਸ਼ਾਂਤਮਈ ਰਹਿ ਕੇ ਇਸ ਮਾਹੌਲ ਨੂੰ ਅਸੀਂ ਖਰਾਬ ਨਹੀਂ ਹੋਣ ਦਿਆਂਗੇ, ਹੋਣ ਨਹੀਂ ਦੇਵਾਂਗੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ।
ਤਾਂ ਗੱਲ ਗੁਰੂ ਨਾਨਕ ਦੇ ਸੰਵਾਦ ਦੀ ਵੀ ਹੋਈ ਹੈ ਤੇ ਗੱਲ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਬਖਸ਼ੀਆਂ ਗਈਆਂ ਖੇਤੀ ਦੀ ਦਾਤ ਜਿਹੜੀ ਹੈ, ਜ਼ਮੀਨਾਂ ਜਿਹੜੀਆਂ ਜ਼ਮੀਨਾਂ ਦੇ ਮਾਲਕ ਬਣਾਇਆ ਗਿਆ, ਉਸ ਦੀ ਵੀ ਕਿਸਾਨ ਆਗੂ ਕਰਦੇ ਹੋਏ ਦਿਖਾਈ ਦੇ ਰਹੇ ਨੇ। ਪਰ ਸਭ ਤੋਂ ਵੱਡੀ ਗੱਲ ਹੈ ਕਿ ਕੋਟ ਬੁੱਢਾ ਦੇ ਜਿਹੜੇ ਜਰਨੈਲ ਨੇ ਅੰਮ੍ਰਿਤਸਰ ਦੇ, ਉਹ ਕਿਸ ਤਰੀਕੇ ਦੇ ਨਾਲ ਸੇਵਾ ਕਰਦੇ ਨੇ। ਜਿੱਥੇ ਜਥੇਬੰਦੀ ਦੀ ਸੇਵਾ ਕਰਦੇ ਨੇ, ਉੱਥੇ ਹੀ ਉਹ ਨਿਰੰਤਰ ਲੰਗਰ ਵਿੱਚ ਰਹਿ ਕੇ ਕਿਸ ਤਰੀਕੇ ਦੇ ਨਾਲ ਆਪ ਆਟਾ ਗੁੰਨਦੇ ਨੇ ਜਾਂ ਪੂਰੀ ਸੇਵਾ ਦੀ ਜਿਹੜੀ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਦੇ ਉੱਤੇ ਹੈ। ਤੇ ਦੂਸਰੀ ਸਾਈਡ ਜਿਹੜੀ ਤਸਵੀਰ ਹੈ ਉਹ ਬੀਬੀਆਂ ਦੀ ਤਸਵੀਰ ਹੈ। ਪਰੌਂਠੇ ਜਿਹੜੇ ਨੇ ਉਹ ਤਿਆਰ ਹੁੰਦੇ ਨੇ ਹਰ ਰੋਜ਼, ਇਸੇ ਤਰ੍ਹਾਂ ਹੀ ਲੰਗਰ ਜਿਹੜਾ ਉਹ ਤਿਆਰ ਹੁੰਦਾ ਸਵੇਰ ਦੇ ਟਾਈਮ, ਦੁਪਹਿਰ ਦੇ ਟਾਈਮ ਤੇ ਸ਼ਾਮ ਦੇ ਟਾਈਮ, ਤਿੰਨ ਟਾਈਮ ਲੰਗਰ ਜਿਹੜਾ ਉਹ ਲਗਾਤਾਰ ਇੱਥੇ ਜਿਹੜਾ ਭਾਰਤ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੋਟ ਬੁੱਢਾ ਦਾ ਜਿਹੜਾ ਲੰਗਰ ਹੈ ਉਸ ਵਿੱਚ ਇਹ ਪ੍ਰਵਾਹ ਲਗਾਤਾਰ ਚੱਲਦਾ ਹੈ। ਤਾਂ ਅੱਜ ਕਿਸਾਨਾਂ ਦੇ ਹੌਸਲੇ ਅਡਿੱਗ ਨੇ। ਕਿਸਾਨ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਅੱਜ ਮਰਨ ਵਰਤ ਉੱਤੇ ਬੈਠਣਗੇ। ਤਾਂ ਦੇਖਣਾ ਇਹ ਹੋਵੇਗਾ ਕਿ ਹਰਿਆਣਾ ਦੀਆਂ ਸੁਰੱਖਿਆ ਫੋਰਸਾਂ ਕਿਸਾਨਾਂ ਨੂੰ ਉਸ ਜਗ੍ਹਾ ਵੱਲ ਵਧਣ ਦਿੰਦੀਆਂ ਨੇ ਜਿੱਥੇ ਕਿਸਾਨ ਬੈਠਣਾ ਚਾਹੁੰਦੇ ਨੇ, ਜਾਂ ਫਿਰ ਉਹਨਾਂ ਦੇ ਉੱਤੇ ਪਾਣੀ ਦੀਆਂ ਬੁਛਾਰਾਂ ਮਾਰ ਕੇ, ਟੀਅਰ ਗੈਸ ਦੇ ਗੋਲੇ ਮਾਰ ਕੇ ਉਹਨਾਂ ਨੂੰ ਪਛਾਂ ਧੱਕ ਦਿੱਤਾ ਜਾਂਦਾ। ਤਾਂ ਤੁਸੀਂ the unmute ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਬਾਰਡਰ ਦੀ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।
ਅੱਗੇ ਵਧਦੇ ਹਾਂ, ਉਧਰ ਬਠਿੰਡਾ ਦੇ ਪਿੰਡ ਪੱਕਾ ਕਲਾਂ ਦੇ ਵਿੱਚ ਇੱਕ ਨੌਜਵਾਨ ਦੇ ਉੱਤੇ ਤਿੰਨ ਹ.ਮਲਾ.ਵਰਾਂ ਵੱਲੋਂ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਸੋ ਵੱਡੀ ਤੇ ਅਹਿਮ ਖਬਰ ਹੈ ਜਿਹੜੀ ਬਠਿੰਡਾ ਤੋਂ ਸਾਹਮਣੇ ਆਈ ਹੈ। ਉੱਥੇ ਹੀ ਹਮਲੇ ਦੇ ਵਿੱਚ ਜ਼ਖਮੀ ਨੌਜਵਾਨ ਦੀ ਸ਼ਨਾਖਤ ਜਸਵਿੰਦਰ ਸਿੰਘ ਵਾਸੀ ਪਿੰਡ ਫੁੱਲੋਂ ਮਿੱਠੀ ਵਜੋਂ ਹੋਈ ਹੈ, ਜਿਸ ਨੂੰ ਜ਼ਖਮੀ ਹਾਲਤ ਦੇ ਵਿੱਚ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾ ਦਿੱਤਾ ਗਿਆ। ਸੋ ਹ.ਮਲਾ.ਵਰਾਂ ਵੱਲੋਂ ਕੀਤੀ ਗਈ ਫਾਇਰਿੰਗ ਦੇ ਦੌਰਾਨ ਨੌਜਵਾਨ ਲੜਕੇ ਦੇ ਪੱਟ ਦੇ ਉੱਪਰ ਗੋਲੀ ਲੱਗੀ। ਇਸ ਤੋਂ ਇਲਾਵਾ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਨੌਜਵਾਨ ਦੇ ਉੱਤੇ ਹ.ਮਲਾ.ਵਰਾਂ ਵੱਲੋਂ ਹਮਲਾ ਵੀ ਕੀਤਾ ਗਿਆ ਸੀ। ਸੋ ਮੌਕੇ ਦੇ ਉੱਤੇ ਪਹੁੰਚੀ ਸਮਾਜ ਸੇਵੀ ਸੰਸਥਾ ਦੀ ਐਂਬੂਲੈਂਸ ਵੱਲੋਂ ਨੌਜਵਾਨ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾ ਦਿੱਤਾ ਗਿਆ। ਸੋ ਇਸ ਦੌਰਾਨ ਜ਼ਖਮੀ ਨੌਜਵਾਨ ਨੇ ਦੱਸਿਆ ਕਿ ਉਹ ਕਿਸੇ ਕੰਮ ਦੇ ਲਈ ਮੋਟਰਸਾਈਕਲ ਦੇ ਉੱਤੇ ਪੱਕਾ ਕਲਾਂ ਪਿੰਡ ਗਿਆ ਸੀ ਅਤੇ ਉਸ ਦੌਰਾਨ ਤਿੰਨ ਮੋਟਰਸਾਈਕਲ ਸਵਾਰ ਹ.ਮਲਾ.ਵਰਾਂ ਦੇ ਵੱਲੋਂ ਉਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਗਈ, ਜਿਸ ਦੇ ਨਾਲ ਗੋਲੀ ਉਸਦੇ ਪੱਟ ਦੇ ਉੱਤੇ ਜਾ ਵੱਜੀ ਹੈ। ਸੋ ਜ਼ਖਮੀ ਨੌਜਵਾਨ ਨੇ ਦੱਸਿਆ ਕਿ ਉਸਦੇ ਛੋਟੇ ਭਰਾ ਦੇ ਨਾਲ ਹ.ਮਲਾ.ਵਰਾਂ ਦੇ ਨਾਲ ਪੁਰਾਣੀ ਰੰਜਿਸ਼ ਸੀ, ਜਿਸ ਕਰਕੇ ਉਸ ਨੂੰ ਟਾਰਗੇਟ ਕੀਤਾ ਗਿਆ। ਸੋ ਮੌਕੇ ਦੇ ਉੱਤੇ ਪਹੁੰਚੀ ਡੀਐਸਪੀ ਹੀਨਾ ਗੁਪਤਾ ਨੇ ਦੱਸਿਆ ਕਿ ਦੋਹਾਂ ਧਿਰਾਂ ਦੇ ਵਿਚਾਲੇ ਪੁਰਾਣੀ ਰੰਜਿਸ਼ ਸੀ ਅਤੇ ਜ਼ਖਮੀ ਨੌਜਵਾਨ ਜਸਵਿੰਦਰ ਸਿੰਘ ਦੇ ਭਰਾ ਵੱਲੋਂ ਲਵ ਮੈਰਿਜ ਕਰਵਾਈ ਗਈ ਸੀ, ਜਿਸ ਕਰਕੇ ਉਹਨਾਂ ਦੀ ਆਪਸੀ ਰੰਜਿਸ਼ ਚੱਲਦੀ ਆ ਰਹੀ ਸੀ ਅਤੇ ਇਸ ਤੋਂ ਪਹਿਲਾਂ ਜ਼ਖਮੀ ਜਸਵਿੰਦਰ ਸਿੰਘ ਦੇ ਭਰਾ ਦੂਜੀ ਧਿਰ ਦੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਸੀ, ਜਿਸ ਦਾ ਬਦਲਾ ਲੈਣ ਦੇ ਲਈ ਉਹਨਾਂ ਵੱਲੋਂ ਜਸਵਿੰਦਰ ਸਿੰਘ ਦੇ ਉੱਤੇ ਫਾਇਰਿੰਗ ਕੀਤੀ ਗਈ। ਸੋ ਡੀਐਸਪੀ ਹੀਨਾ ਗੁਪਤਾ ਦੇ ਵੱਲੋਂ ਦੱਸਿਆ ਗਿਆ ਕਿ ਤਿੰਨ ਹ.ਮਲਾ.ਵਰ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ ਸਨ, ਜੋ ਕਿ ਮੌਕੇ ਤੋਂ ਫਰਾਰ ਹੋ ਚੁੱਕੇ ਨੇ, ਜਿਨ੍ਹਾਂ ਦੀ ਜਲਦ ਗ੍ਰਿਫਤਾਰੀ ਕਰ ਲਈ ਜਾਵੇਗੀ।
ਉਹ ਤਾਂ ਬਸ ਲਿਹਾਜੀ ਨਾਲ ਹੀ ਗਏ ਸੀ ਅੱਜ ਵੀ, ਜਿਹੜੇ ਮੇਰੇ ਨਾਲ ਕੰਮ ਕਰਦੇ ਆ ਮੁੰਡੇ, ਤੇ ਆਪਣਾ ਮੇਲੇ 'ਤੇ ਜਾਣਾ ਸੀਗਾ ਤੇ ਮੇਰੇ ਨਾਲ ਮੁੰਡਾ ਵੀ ਆਪਣਾ ਉਹ ਭੁੱਖਿਆਂ ਵਾਲੀ ਤੋਂ ਬੰਦਾ ਹੈਗਾ ਬਜ਼ੁਰਗ, ਤੇ ਉਹ ਵੀ ਕੰਮ ਕਰਦਾ ਹੈਗਾ ਮੇਰੇ ਪਲਾਂਟ 'ਤੇ। ਤੇ ਕਹਿੰਦੇ ਖੁੰਦੇ ਵੀ ਉਹ ਕਹਿੰਦੇ ਵੀ ਆ ਠੇਕੇ 'ਤੇ ਖੜ੍ਹ ਗਏ। ਉਹ ਕਹਿੰਦੇ ਵੀ ਚੱਲ ਪੈਗ ਪੁੱਗ ਲਾਉਣਾ ਅਸੀਂ ਵੀ ਸਾਨੂੰ ਛੱਡ ਕੇ ਇਹਨੂੰ ਲਾਉਣ ਵੀ ਛੱਡਣ ਜਾਂਦੇ ਸੀਗੇ। ਤੇ ਮੋਰੋਂ ਪਤਾ ਨਹੀਂ ਵੀ ਜਿਹੜਾ ਵੀ ਨਿੱਕੇ ਭਰਾ ਦਾ ਮਤਲਬ ਵੀ ਲੜਾਈ ਸੀ, ਨਿੱਕੇ ਭਰਾ ਦੀ ਸੱਟਾਂ ਮਾਰ ਗਏ ਸੀ ਤਾਂ ਕਰਕੇ, ਤੇ ਉਹੀ ਮੁੰਡੇ ਤੇ ਪਤਾ ਨਹੀਂ ਕਿਵੇਂ ਕਰ ਕਰਾ ਕੇ ਵੀ ਸਾਹਮਣੇ ਮੋਟਰਸਾਈਕਲ 'ਤੇ ਲਾ ਕੇ ਵੀ ਸਾਹਮਣੇ ਆ ਗਏ। ਤੇ ਜਿਹੜਾ ਮੁੰਡਾ ਵੀ ਮੇਰੇ ਨਾਲ ਸੀ ਉਹ ਕਹਿੰਦਾ ਵੀ ਪਹਿਲਾਂ ਮੈਂ ਉਹਨੂੰ ਘੱਲਤਾ, ਮੈਂ ਕਿਹਾ ਵੀ ਐਂ ਕਰਕੇ ਵੀ ਕੀ ਕਹਿੰਦੇ ਆ, ਤੇ ਉਹ ਕਹਿੰਦਾ ਵੀ ਕੋਈ ਗੱਲਬਾਤ ਹੀ ਕਰਨੀ ਹੈ, ਵੀ ਰੌਲਾ ਤਾਂ ਨਿਬੜਿਆ ਹੀ ਹੈ। ਕਰਦੇ ਕਰਾਉਂਦੇ ਤੇ ਜੋ ਕੋਲੇ ਆ ਗਏ ਤੇ ਭੈਣ ਐ ਪਰ ਕੇ ਵੀ ਫੇਰ ਵੀ ਫਾਇਰ ਕੱਢ ਕੇ, ਪਿਸਟਲ ਕੱਢ ਕੇ ਫਾਇਰ ਮਾਰਿਆ ਤੇ ਮੁਰੇ ਉਹ ਡਿੱਗ ਪਿਆ, ਮੁਰੋਂ ਸਿਰ ਸੁਰ ਚ ਮਾਰਤਾ ਤੇ ਮੋਰੋਂ ਬਾਬੂ ਵੀ ਜਿਹੜਾ ਉਹ ਠੇਕਾ ਪੱਕੇ ਵਾਲਾ ਫੁੱਲੜ ਰੋਡ, ਫੁੱਲੜ ਫੁੱਲੜ ਰੋਡ 'ਤੇ।
ਫਾਇਰਿੰਗ ਹੋਈ ਕਿੱਥੇ ਹੈ, ਕਿੰਨੇ ਵਜੇ ਦਾ ਟਾਈਮ ਸੀ? ਸਾਰੀ ਕਾਰਨ ਕੀ ਹੈ ਲੜਾਈ ਦਾ ਇਹ ਗੱਲ?
ਪਹਿਲਾਂ ਵੀ ਜਿਹੜਾ ਉਹ ਮੇਨ ਕਾਰਨ ਤਾਂ ਬਸ ਵੀ ਜਿਹੜਾ ਵੀ ਮੇਰੇ ਭਰਾ ਨੂੰ ਪਹਿਲਾਂ ਤਾਂ ਪੈਸੇ ਖੋਹਣ ਦੇ ਮਾਰੇ ਵੀ ਸੱਟਾਂ ਮਾਰ ਗਏ ਸੀ।
ਹੂੰ।
ਤੇ ਉਦੋਂ ਬਾਅਦ ਜਦੋਂ ਵੀ ਛੋਟਾ ਵੀ ਸਹੀ ਹੋ ਗਿਆ ਤੇ ਮੋਰੋਂ ਫੇਰ ਲੜਾਈ ਹੋਈ ਤੇ ਮੋਰੋਂ ਜਿਹੜਾ ਉਹਨਾਂ 'ਚੋਂ ਮੁੰਡਾ ਸੀਗਾ ਵੀ ਉਹ ਮਰ ਗਿਆ। ਜ਼ੀਰੋ ਫੁੱਲੋਂ ਮਿੱਠੀ ਤੋਂ।
ਤੁਸੀਂ ਕਿਹੜੇ ਪਿੰਡੋਂ? ਹੋਲੀ।
ਫੁੱਲੋਂ ਮਿੱਠੀ।
ਤੇ ਅਹ, ਜਿਹਨੇ ਫਾਇਰਿੰਗ ਕੀਤੀ ਆ ਉਹ ਕੌਣ ਆ?
ਉਹ ਆਪਣਾ ਬੰਤੂ ਹੈਗਾ ਕੋਠੀ ਦਾ।
ਤੇ ਇੱਕ ਬਸ ਉਹ ਆਕਾਸ਼ ਹੈਗਾ ਗੱਦੋ ਸੰਗਤ ਮੰਡੀ ਦਾ।
ਫਾਇਰਿੰਗ ਕਿੰਨੇ ਫਾਇਰ
ਵੀ ਇੱਕ ਤਾਂ ਬਸ ਵੀ ਵੱਜੇ ਹੀ ਹੈ ਮੇਰੇ ਅਹ ਬਸ ਆਹ ਥਾਂ ਤੇ ਹੈ ਵੀ ਪੱਟ ਤੇ ਹੈ, ਪੱਟ ਤੇ ਹੈਗਾ। ਤੇ ਦੂਜੇ ਵੇਲੇ ਜਦੋਂ ਉਹ ਲੋਡ ਕਰਨ ਲੱਗਿਆ ਤੇ ਨਾਲ ਦੀ ਨਾਲ ਵੀ ਪਾਸਾ ਪੂਸਾ ਵੱਟ ਗਿਆ, ਵੀ ਸਾਈਡ ਤੇ ਲੰਘ ਗਿਆ, ਤਾਂ ਕਰਕੇ।
ਕਿੰਨੇ ਦੋ ਫਾਇਰ ਕੀਤੇ?
ਦੋ ਫਿਰ।
ਅੱਛਾ, ਤੁਹਾਨੂੰ ਸਿੱਧਾ ਇੱਥੇ ਹੀ ਲੈ ਕੇ ਆਏ ਫਿਰ?
ਮੋਰੋਂ ਜਿਹੜਾ ਹੋਰ ਰਿਫਾਈਨਰੀ ਰੋਡ ਤੇ ਸਰਾਂ ਹਸਪੀਟਲ ਹੈ ਤੇ ਉੱਥੇ ਲੈ ਗਏ ਸੀਗੇ। ਇੱਕ ਰਾਉਂਡ ਵੀ ਪੱਟੀ ਪੁੱਟੀ ਕੀਤੀ ਤੇ ਨਾਲ ਦੀ ਨਾਲ ਵੀ ਐਂਬੂਲੈਂਸ ਆ ਗਈ।
ਤੁਸੀਂ ਕਿੰਨੇ ਜਣੇ ਸੀ ਤੇ ਉਹ ਕਿੰਨੇ ਜਣੇ ਸੀ?
ਮੈਂ ਹਾਲਾਤ ਵੀ ਇਕੱਲਾ ਹੀ ਸੀਗਾ, ਇਕੱਲਾ ਹੀ ਸੀਗਾ। ਬਾਕੀ ਤਾਂ ਬਸ ਜਾਣ ਪਛਾਣ ਦੇ ਬੰਦੇ ਉੱਥੇ ਖੜੇ ਸੀਗੇ ਵੀ ਤਾਂ ਕਰਕੇ ਵੀ ਜਿਹੜੇ ਬਜ਼ੁਰਗ ਸੀਗੇ ਜਿਹੜੇ ਮੇਰੇ ਨਾਲ ਕੰਮ ਕਰਦੇ ਹੈਗੇ, ਤਾਂ ਕਰਕੇ ਆਹ ਤਾਂ ਇਕੱਲਾ ਹੀ ਸੀ ਵੀ ਉੱਥੋਂ ਵੀ ਸੰਗ ਤੋਂ ਗਿਆ ਸੀਗਾ।
ਤੁਸੀਂ ਪੱਕਾ ਕਰ ਪੱਕਾ ਕਲਾ ਕਰਨ ਕੀ ਗਏ ਸੀਗੇ?
ਦੱਸਿਆ ਨਾ ਵੀ ਜਿਹੜੇ ਮੇਰੇ ਨਾਲ ਵੀ ਬਜ਼ੁਰਗ ਸੀ ਵੀ ਉੱਥੇ ਖੜੇ ਸੀਗੇ, ਵੀ ਉਹ ਵੀ ਤਾਰਨ ਆ ਵੜੇ ਵੀ ਤਾਂ ਕਰਕੇ।
ਅੱਛਾ, ਹੁਣ ਹੋਰ ਕਿਸੇ ਦੀ ਸੱਟਾਂ ਲੱਗੀਆਂ, ਸਿਰਫ ਤੁਹਾਡੀ ਲੱਗੀ?
ਉਹਨਾਂ ਨਾਲ ਇਕੱਲੇ ਮੇਰੀ ਲੱਗੀ।
ਤੁਹਾਡੀ ਲੱਗੀ।
ਉਹ ਦੂਜਾ ਕਿਸੇ ਨਾਲ ਵੀ ਜਾਣਦੇ ਨਹੀਂ ਸੀ ਕਿਸੇ ਨੂੰ ਲੜਾਈ ਲੜੂਈ ਦੇ ਕਰਕੇ।
ਹੁਣ ਤੁਹਾਨੂੰ ਕੌਣ ਲੈ ਕੇ ਕੌਣ ਆਇਆ ਇੱਥੇ?
ਇਸ ਤਰ੍ਹਾਂ ਹਸਪੀਟਲ ਵੀ ਆ ਵੀ ਐਂਬੂਲੈਂਸ ਵਾਲਾ ਬੰਦਾ ਹੀ ਲੈ ਕੇ ਆਇਆ ਹੈਗਾ।
ਪੁਲਿਸ ਨੂੰ ਲੈ ਕੇ ਮੌਕੇ ਤੇ ਕੋਈ ਪੁਲਿਸ ਪਹੁੰਚੀ ਸੀ ਉਸ ਘਟਨਾ ਤੇ? ਪੁਲਿਸ ਆ ਗਈ ਸੀ?
ਨਾ ਨਾ, ਇੱਥੇ ਹੀ ਬਸ ਇੱਥੇ ਹੀ ਆਏ ਹੈਗੇ, ਉੱਥੇ ਤਾਂ ਨਹੀਂ ਪਹੁੰਚ- ਉੱਥੇ ਕੋਈ ਨਹੀਂ ਆਇਆ।
ਕੀ ਮੰਗ ਕੀ ਕਰਦੇ?
ਮੰਗ ਤਾਂ ਵੀ ਬਾਹਲਾ ਵੀ ਮਾਹੌਲ ਬਾਹਲਾ ਖਰਾਬ ਹੋਇਆ ਪਿਆ ਵੀ ਰੋਜ਼ ਦਾ ਕੰਮ ਹੀ ਹੈ। ਵੀ ਥੋੜ੍ਹੇ ਦਿਨ ਪਹਿਲਾਂ ਵੀ ਵੀ ਬੰਦਾ ਵੱਢ ਗਏ ਸੀਗੇ ਸੰਗਤ ਮੰਡੀ, ਉਹ ਕੋਲੇ ਬਲਾਕ ਦੇ ਕੋਲੇ ਵੀ ਪੁਲਿਸ ਸਟੇਸ਼ਨ ਵੀ ਥਾਣਾ ਵੀ ਕੋਲੇ ਹੈ ਤੇ ਬਲਾਕ ਵੀ ਕੋਲੇ ਹੈ, ਤੇ ਬੰਦਾ ਵੀ ਪੰਜ ਕਰਮਾਂ ਦੇ ਕੋਲੇ ਬੰਦਾ ਵੱਢ ਜੇ ਵੀ ਉਹਦਾ ਮਾਹੌਲ ਬਸ ਵੀ ਸਰੀ ਪਿਆ ਬਸ ਵੀ।
ਕੰਮ ਕੀ ਕਰਦੇ ਭਾਜੀ?
ਮੈਂ ਫੈਕਟਰੀ 'ਚ ਲੱਗਿਆ ਵੀ।
ਮੈਂ ਸਿਕੰਦਰ ਕੁਮਾਰ, ਸੰਗਤ ਸਹਾਰਾ ਸੇਵਾ ਸੰਸਥਾ ਮਸ਼ਾਣਾ ਵਰਕਰ। ਸਾਨੂੰ ਕਾਲ ਆਈ ਸੀ ਸਾਡੇ ਹੈਲਪਲਾਈਨ ਨੰਬਰ ਤੇ ਕਿ ਰਿਫਾਈਨਰੀ ਰੋਡ ਤੇ ਕੋਈ ਵਾਰਦਾਤ ਹੋ ਚੁੱਕੀ ਹੈ ਜੀ, ਜਿਸ ਨੂੰ ਇੱਕ ਨੌਜਵਾਨ ਜੋ ਪੱਚੀ ਤੋਂ ਤੀਹ ਸਾਲ ਦਾ ਨੌਜਵਾਨ ਆ ਜੋ ਜ਼ਖਮੀ ਹਾਲਾਤ ਵਿੱਚ ਮਿਲਿਆ, ਜਿਸ ਨੂੰ ਮੈਂ ਆਪਣੀ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਸਿਵਲ ਹਸਪਤਾਲ ਵਿਖੇ ਲੈ ਕੇ ਆਇਆ।
ਕਾਰਨਾਂ ਦਾ ਪਤਾ ਲੱਗਿਆ ਕੀ ਹੋਇਆ ਉੱਥੇ?
ਇਹ ਝਗੜੇ ਦਾ, ਲੜਾਈ ਝਗੜੇ ਦਾ ਕੇਸ ਹੈਗਾ ਜੀ, ਤੇ ਜ਼ਖਮੀ ਕਾਫੀ ਸਿਰ ਦੇ ਵਿੱਚ ਸੱਟਾਂ ਨੇ, ਇੱਕ ਪੱਟ ਦੇ ਵਿੱਚ ਫਾਇਰ ਵੱਜਿਆ ਹੋਇਆ ਜਿਹਦੇ ਛਰਲੇ ਮੌਜੂਦ ਨੇ ਤੇ ਜੇਰੇ ਇਲਾਜ ਜਿਹੜਾ ਸਿਵਲ ਹਸਪੀਟਲ ਹੈ।
ਜਦੋਂ ਤੁਸੀਂ ਮੌਕੇ ਤੇ ਪਹੁੰਚੇ ਕੀ ਹਾਲਾਤ ਸੀ ਉੱਥੇ? ਭੱਜ ਚੁੱਕੇ ਸੀ ਜਾਂ ਕੋਈ ਚੱਲ ਰਹੀ ਸੀ?
ਸਿਰਫ ਮੈਨੂੰ ਜੀ ਹਸਪੀਟਲ ਚੋਂ ਕਾਲ ਆਈ ਸੀ ਐਮਰਜੈਂਸੀ ਦੀ ਰੈਫਰ ਦੀ, ਮੈਂ ਰੈਫਰ ਮਰੀਜ਼ ਲੈ ਕੇ ਆਏਗਾ। ਰਿਫਾਈਨਰੀ ਰੋਡ ਤੇ ਸਰਾਂ ਹਸਪੀਟਲ ਆ ਜਿੱਥੋਂ ਮੈਂ ਮਰੀਜ਼ ਲੈ ਕੇ ਆਏਗਾ।
ਠੀਕ ਹੈ।
ਹੁਣ ਠੀਕ ਹੈ, ਸੁਰੱਖਿਅਤ ਹੈ?
ਹਾਂਜੀ, ਨੌਜਵਾਨ ਫਿਲਹਾਲ ਇੱਕ ਵਾਰ ਠੀਕ ਹੈ ਜੀ। ਸਿਵਲ ਹਸਪੀਟਲ ਬਠਿੰਡਾ ਤੋਂ ਵੀ ਰੈਫਰ ਕਰ ਦਿੱਤਾ ਗਿਆ ਹੈਗਾ।
ਘਟਨਾ ਹੋਈ ਹੈ, ਕੀ ਘਟਨਾ ਹੋਈ ਹੈ ਤੇ ਤੁਹਾਡੇ ਕੋਲ ਕੀ ਇਨਫੋਰਮੇਸ਼ਨ?
ਸਾਡੇ ਕੋਲ ਜੀ ਇਨਫੋਰਮੇਸ਼ਨ ਆਈ ਕਿ ਜਸਵਿੰਦਰ ਸਿੰਘ ਨਾਮ ਦਾ ਇੱਕ ਬੰਦਾ ਸੀਗਾ, ਉਹ ਆਪਣਾ ਪੱਕੇ ਕਲਾਂ ਪਿੰਡ ਰਿਫਾਈਨਰੀ ਰੋਡ ਤੇ ਜਾ ਰਿਹਾ ਸੀਗਾ, ਜਿਹੜਾ ਥਾਣਾ ਸੰਗਤ ਅਧੀਨ ਪੈਂਦਾ। ਉੱਥੇ ਨੌਜਵਾਨਾਂ ਨੇ ਉਹਨੂੰ ਘੇਰ ਕੇ ਉਹਦੇ ਸੱਟਾਂ ਮਾਰੀਆਂ ਤੇ ਉਹਦੇ ਉੱਤੇ ਫਾਇਰ ਵੀ ਕੀਤਾ।
ਕੀ ਕਾਰਨ ਕੀ ਉਸ ਦੇ ਮੈਡਮ, ਕੀ ਲੜਾਈ ਦਾ ਕੀ ਕਰਦਾ ਹੁੰਦਾ?
ਇਹ ਜੀ ਸਾਡੇ ਨਾਲ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਸੰਗਤ ਥਾਣੇ ਦੇ ਵਿੱਚ ਛਿਆਨਵੇਂ ਨੰਬਰ ਐਫ ਆਈ ਆਰ ਦਰਜ ਹੋਈ ਸੀ ਮਰਡਰ ਦੀ, ਉਹਦੇ ਵਿੱਚ ਜਿਹੜਾ ਮੁੰਡਾ ਮਰਿਆ ਸੀ, ਇਹ ਉਹਦੇ ਦੋਸਤ ਹੈ, ਉਹਨਾਂ ਨੇ ਇਹਦੇ- ਅੱਜ ਜਿਹੜੇ ਮੁੰਡੇ ਦੇ ਸੱਟਾਂ ਮਾਰੀਆਂ।
ਕੌਣ ਸੀ ਜਿਹਦੀ ਮੌਤ ਹੋਈ ਸੀ ਔਰ ਇਹ ਕੌਣ ਸੀ ਜਿਨ੍ਹਾਂ ਨੇ ਫਾਇਰ ਕੀਤਾ?
ਉਦੋਂ ਜੀ ਅਹ ਜਿਹੜਾ ਮੁੰਡਾ ਮਰਿਆ ਸੀ, ਉਹ ਇੰਟਰਕਾਸਟ ਮੈਰਿਜ ਕਰਕੇ ਮਰਿਆ ਸੀ। ਜਿਹੜੀ ਉਹਦੀ ਵਾਈਫ ਸੀ, ਉਹਦੇ ਭਰਾਵਾਂ ਨੇ ਉਹ ਮੁੰਡਾ ਮਾਰਿਆ ਸੀ ਉਦੋਂ F I R number ninety six ਦੇ ਵਿੱਚ, ਤੇ ਅੱਜ ਉਹਦਾ ਪੁਰਾਣੀ ਰੰਜਿਸ਼ ਕਰਕੇ ਹੀ ਅੱਜ ਇਨਸੀਡੈਂਟ ਹੋਇਆ।
ਜੀ।
ਨਹੀਂ, ਇਹ ਕੋਈ ਮੈਡਮ ਫਾਇਰਿੰਗ, ਗੋਲੀ ਚੱਲੀ, ਕੋਈ ਗੋਲੀ?
ਕਿੰਨੇ ਵਜੇ? ਜਿਨ੍ਹਾਂ ਨੇ ਫਾਇਰ ਕੀਤਾ ਗਾ, ਉਹਨਾਂ ਦਾ ਕੋਈ ਸ਼ਨਾਖਤ ਹੋ ਪਾਈ ਹੈ?
ਗੋਲੀ ਚੱਲੀ ਹੈ ਜੀ, ਗੋਲੀ ਚੱਲੀ ਹੈ ਜੀ, ਗੋਲੀ ਦੇ ਛਰਰੇ ਲੱਗੇ ਹੈ। ਜਿਹੜਾ ਵਿਕਟਿਮ ਹੈ ਪਰ ਉਹ ਸਟੇਬਲ ਹੈ। ਆਪਾਂ ਉਹਦੇ ਬਿਆਨਾਂ ਦੇ ਵਿੱਚ ਪਰਚਾ ਦਰਜ ਕਰਕੇ ਅੱਗੇ ਕਾਰਵਾਈ ਆਪਾਂ ਅਮਲ 'ਚ ਲਿਆਵਾਂਗੇ।
ਜਿਹੜੀ ਫਾਇਰਿੰਗ ਜਿਹਨੇ ਕੀਤੀ ਹੈ, ਉਹਦੀ ਸ਼ਨਾਖਤ ਹੋ ਗਈ ਹੈ?
ਅ, ਤਿੰਨ ਜਣਿਆਂ ਦੀ ਸਾਨੂੰ ਬਾਈ ਨੇਮ ਪਤਾ ਲੱਗ ਗਏ ਹੈ ਜੀ, ਉਹਨਾਂ ਤੇ ਅਸੀਂ ਪ- ਕਾਰਵਾਈ ਕਰਾਂਗੇ, ਬਾਕੀ ਅਣਪਛਾਤੇ ਹੈ।
ਜੀ। ਜਿਹੜੀ ਪਿਸ- ਪਿਸਟਲ ਸੀ ਇਹਨਾਂ ਕੋਲ, ਕਿਹੜੀ ਸੀ?
ਨਾਮ ਦੱਸ।
ਦੇਸੀ ਸੀ ਜਾਂ ਲਾਇਸੈਂਸੀ ਸੀ?
ਜੀ, ਉਹ ਹਲੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇੰਨਾ ਕਲੀਅਰ ਨਹੀਂ ਹੋਇਆ, ਬਾਅਦ 'ਚ ਪਤਾ ਲੱਗੇਗਾ।
ਘਟਨਾ ਕਿੰਨੇ ਵਜੇ ਹੋਈ?
ਇਹ ਅਰਾਊਂਡ ਜੀ ਅ, ਅੱਧੇ ਕੁ ਘੰਟਾ ਪਹਿਲਾਂ ਦੀ ਘਟਨਾ ਹੈ।
ਠੀਕ।
ਸੋ ਉਧਰ ਅੰਮ੍ਰਿਤਸਰ ਦੇ ਵਿੱਚ ਡੀਜੇ ਦੇ ਉੱਤੇ ਗਾਣੇ ਲਗਵਾਉਣ ਨੂੰ ਲੈ ਕੇ ਝਗੜਾ ਹੋ ਗਿਆ, ਜਿੱਥੇ ਪ੍ਰਵਾਸੀਆਂ ਵੱਲੋਂ ਪੰਜਾਬੀ ਨੌਜਵਾਨ ਦੀ ਕੁੱਟਮਾਰ ਕਰਨ ਦਾ ਮਾਮਲਾ ਵੀ ਸਾਹਮਣੇ ਆਇਆ। ਸੋ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਪੂਰੇ ਮਾਝੇ ਦੇ ਵਿੱਚ ਜਸ਼ਨ ਮਨਾਏ ਜਾਂਦੇ ਨੇ। ਉੱਥੇ ਹੀ ਲੋਹੜੀ ਅਤੇ ਮਾਘੀ ਦੇ ਦਿਹਾੜੇ ਦੇ ਉੱਤੇ ਲੋਕ ਪਤੰਗਬਾਜ਼ੀ ਵੀ ਕਰਦੇ ਦਿਖਾਈ ਦਿੰਦੇ ਨੇ ਅਤੇ ਇਸ ਦੇ ਨਾਲ ਹੀ ਲੋਕਾਂ ਵੱਲੋਂ ਆਪਣੀ ਛੱਤ ਦੇ ਉੱਪਰ ਡੀਜੇ ਲਗਾ ਕੇ ਖੂਬ ਮਨੋਰੰਜਨ ਕੀਤਾ ਜਾਂਦਾ ਹੈ। ਲੇਕਿਨ ਮਨੋਰੰਜਨ ਦੇ ਦੌਰਾਨ ਕਿਸੇ ਟਾਈਮ ਝਗੜੇ ਹੋਣ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ। ਸੋ ਅਜਿਹਾ ਹੀ ਮਾਮਲਾ ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਰਾਮਨਗਰ ਕਲੋਨੀ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕੁਝ ਪ੍ਰਵਾਸੀ ਨੌਜਵਾਨਾਂ ਵੱਲੋਂ ਆਪਣੀ ਛੱਤ ਦੇ ਉੱਤੇ ਡੀਜੇ ਲਗਾ ਕੇ ਭੋਜਪੁਰੀ ਗਾਣੇ ਲਗਾ ਕੇ ਮਨੋਰੰਜਨ ਕੀਤਾ ਜਾ ਰਿਹਾ ਸੀ। ਤਾਂ ਇਸ ਦੌਰਾਨ ਇੱਕ ਵਿਅਕਤੀ ਵੱਲੋਂ ਉਹਨਾਂ ਨੂੰ ਭੋਜਪੁਰੀ ਗਾਣੇ ਬਦਲਣ ਦੇ ਲਈ ਕਿਹਾ ਗਿਆ, ਜਿਸ ਤੋਂ ਬਾਅਦ ਦੋਵਾਂ ਵਿਚਾਲੇ ਝਗੜਾ ਹੋ ਗਿਆ ਅਤੇ ਇਸ ਦੌਰਾਨ ਪ੍ਰਵਾਸੀ ਵਿਅਕਤੀਆਂ ਵੱਲੋਂ ਇੱਕ ਵਿਅਕਤੀ ਦੀ ਕੁੱਟਮਾਰ ਵੀ ਕਰ ਦਿੱਤੀ ਗਈ। ਸੋ ਜਿਸ ਤੋਂ ਬਾਅਦ ਪੀੜਤ ਵਿਅਕਤੀ ਨੇ ਕਿਹਾ ਕਿ ਪ੍ਰਵਾਸੀਆਂ ਵੱਲੋਂ ਅਸ਼ਲੀਲ ਭੋਜਪੁਰੀ ਗਾਣੇ ਲਗਾਏ ਜਾ ਰਹੇ ਸਨ ਅਤੇ ਜਦੋਂ ਉਹਨਾਂ ਨੂੰ ਗਾਣੇ ਬਦਲਣ ਦੇ ਲਈ ਕਿਹਾ ਗਿਆ ਤਾਂ ਇਸ ਦੌਰਾਨ ਪ੍ਰਵਾਸੀ ਵਿਅਕਤੀਆਂ ਵੱਲੋਂ ਉਹਨਾਂ ਦੇ ਨਾਲ ਕੁੱਟਮਾਰ ਸ਼ੁਰੂ ਕਰ ਦਿੱਤੀ ਗਈ। ਉੱਥੇ ਹੀ ਪੀੜਤ ਵਿਅਕਤੀ ਨੇ ਪੁਲਿਸ ਤੋਂ ਮੀਡੀਆ ਦੇ ਜ਼ਰੀਏ ਇਨਸਾਫ ਦੀ ਗੁਹਾਰ ਲਗਾਈ ਹੈ। ਸੋ ਦੂਜੇ ਪਾਸੇ ਮਾਮਲੇ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀਆਂ ਦਾ ਆਖਣਾ ਕਿ ਮਜੀਠਾ ਰੋਡ ਬਾਈਪਾਸ ਦੇ ਉੱਤੇ ਰਾਮਨਗਰ ਕਲੋਨੀ ਇਲਾਕੇ ਦੇ ਵਿੱਚ ਗੁਆਂਢੀਆਂ ਵੱਲੋਂ ਘਰੇਲੂ ਗੱਲ ਨੂੰ ਲੈ ਕੇ ਕਲੇਸ਼ ਹੋਇਆ, ਜਿਸ ਦੀ ਪੁਲਿਸ ਹੁਣ ਜਾਂਚ ਕਰ ਰਹੀ ਹੈ ਤੇ ਜਾਂਚ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਭਾਈ ਜੀ, ਗੱਲ ਕੋਈ ਨਹੀਂ, ਸਵੇਰੇ ਗੱਲ ਇਹ ਗੁੱਡੀ ਨੂੰ ਲੈ ਕੇ ਗੱਲ ਹੋਈ ਸੀ, ਕੋਠੇ ਤੇ ਚੜੇ ਸੀ, ਬੱਚੇ ਵੀ ਛੋਟੇ ਮੇਰੇ ਨਾਲ ਚੜੇ ਆ ਤੇ ਆ ਨਾਲ ਦੇ ਕੋਠੇ ਨੀਵੇਂ ਮੰਜ਼ਿਲ ਤੇ ਮੇਰੇ ਵਾਈਫ ਤੇ ਬੱਚੇ ਬੈਠੇ। ਇਹਨਾਂ ਕੋਠੇ ਤੇ ਨਾ ਡੀਜੇ ਲਾਇਆ ਇਹਨੇ ਕੋਠੇ ਤੇ ਭਈਆਂ ਨੇ, ਦਸ ਕੇ ਬਾਰਾਂ ਜਣੇ ਹੈਗੇ ਸੀ। ਇਹ ਭੋਜਪੁਰੀ ਗਾ- ਗਾਣੇ ਵਿੱਚ ਇੰਨੇ ਗੰਦੇ ਗਾਣੇ ਲਾਉਂਦੇ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਇਹਦੇ ਵਿੱਚ ਵੀ ਕੀ ਕੁਛ ਬੋਲਦੇ ਪਏ ਸੀ। ਜੇ ਮੈਂ ਇਹਨਾਂ ਨੂੰ ਇਹਨਾਂ ਨੂੰ ਕਿਹਾ ਵਾ ਮਤਲਬ ਇਸ ਵਿੱਚ ਵੀ ਆਪਣੀ ਆਵਾਜ਼ ਘੱਟ ਕਰਕੇ ਰਮਾਨ ਨਾਲ ਸ਼ਾਂਤੀ ਨਾਲ ਗੁੱਡੀ ਉਡਾਓ, ਇਸ ਵਾਸਤੇ ਤੇ ਇਹ ਗਾੜੀਆਂ ਬਹਿਸ ਤੇ ਪਏ ਸੀ ਮੇਰੇ ਨਾਲ। ਨਾਲ ਦੀ ਨੇ ਦੋ ਵਾਰ ਇਹਨਾਂ ਨੂੰ ਸਮਝਾਇਆ ਵੀ ਇਹਨੂੰ ਡੀਜੇ ਨੂੰ ਬੰਦ ਕਰ ਦਿਓ, ਬੰਦ ਕਰ ਦਿਓ, ਨਹੀਂ ਗਏ। ਜੇ ਮੈਂ ਇਸ ਨੂੰ ਕਹਿਣ ਵਾਸਤੇ ਉਹਨਾਂ ਦੇ ਕੋਠੇ ਦੇ ਉੱਪਰ ਛੱਤ ਤੇ ਚੜਿਆ ਵੀ ਆਪਣਾ ਡੀਜੇ ਬੰਦ ਕਰ ਦਿਓ, ਦਲੀਪ ਨਾਂ ਦਾ ਮੁੰਡਾ ਵਾ ਜਿਹਨੇ ਮੈਨੂੰ ਪਿੱਛੋਂ ਫੜਿਆ, ਇੱਕ ਹੋਰ ਨਾਲ ਗੰਜਾ ਜਿਹਾ ਮੁੰਡਾ, ਉਹਨੇ ਮੇਰਾ ਗਲ ਘੁੱਟ ਕੇ ਨਾਲ ਮੇਰੇ ਨਾਲ ਬੇਅਦਬੀ ਕੀਤੀ, ਮੇਰੇ ਕੇਸਾਂ ਦੀ ਬੇਅਦਬੀ ਹੋਈ, ਮੇਰੀ ਪੱਗ ਲਾਹੀ ਤੇ ਆਹ ਵੇਖੋ ਮੇਰੇ ਕੱਪੜੇ, ਆਹ ਵੇਖੋ, ਮੇਰਾ ਗਲ ਘੁੱਟਿਆ, ਮੇਰੇ ਕੋਲ ਬੋਲਿਆ ਵੀ ਨਹੀਂ ਜਾਣ ਡਿਆ। ਸਾਲ ਪੰਜ ਛੇ ਮਹੀਨੇ ਪਹਿਲਾਂ ਮੇਰਾ ਆਪਰੇਸ਼ਨ ਹੋਇਆ ਵਾ, ਇਸ ਕਰਕੇ ਮੈਂ ਬੱਜੀ ਹੋਇਆ, ਮੈਂ ਨਾ ਕੁਝ ਕਰ ਸਕਦਾ ਨਾ ਹੋਰ।
ਜੀ, ਕੀ ਨਾਂ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ ਹੋਈ ਸਾਰੀ?
ਮੇਰਾ ਨਾਮ ਵੀਰ ਜੀ ਗੁਰਭੇਜ ਸਿੰਘ ਹੈ ਜੀ, ਰਾਮਨਗਰ ਕਲੋਨੀ ਮਜੀਠਾ ਰੋਡ ਬਾਈਪਾਸ ਦਾ ਰਹਿਣ ਵਾਲਾ ਜੀ।
ਹਾਂਜੀ, ਕੀ ਗੱਲ ਹੋਈ?
ਗੱਲ ਸਵੇਰੇ ਵੀਰ ਜੀ ਗੁੱਡੀ ਤੋਂ ਹੋਈ ਆ, ਗੁ ਪਤੰਗ ਉਡਾਉਣ ਤੋਂ।
ਹਾਂਜੀ।
ਗਏ ਨਾ ਵੀਰ ਜੀ, ਮੇਰਾ ਕੋਠਾ ਨਾਲ ਹੀ ਇਹਨਾਂ ਦੇ ਲੱਗਦਾ ਵਾ, ਜਿੱਥੇ ਆ ਭਈਏ ਬੰਗਾਲੀ ਬਸਤੀ ਵਾਲੇ ਰਹਿੰਦੇ ਆ, ਕਬਾੜ ਦਾ ਕੰਮ ਕਰਦੇ ਆ। ਅਤੇ ਮੈਂ ਨਾਲ ਆਪਣੇ ਕੋਠੇ 'ਤੇ ਆਪਣੇ ਬੱਚਿਆਂ ਨੂੰ ਲੈ ਕੇ ਬੈਠਾ ਸੀ ਅਤੇ ਨਾਲ ਮੇਰੇ ਵਾਈਫ ਆ, ਨੀਵੇਂ ਆਹ ਨੀਵੀਂ ਮੰਜ਼ਿਲ 'ਤੇ ਬੈਠੇ ਸੀ ਮੈਂ ਮੰਜੀ ਡਾਹ ਕੇ। ਅਤੇ ਵੀਰ ਜੀ ਇਹ ਭੋਜਪੁਰੀ ਗਾਣੇ ਇੰਨੇ ਗੰਦੇ ਮੰਦੇ ਗਾਣੇ ਲਾਉਣ ਡੇ ਸੀ, ਮਿਊਜ਼ਿਕ ਲਾ ਕੇ, ਅਤੇ ਦਸ ਕੇ ਬਾਰਾਂ ਜਣੇ ਹੈਗੇ ਸੀ ਅਤੇ ਉੱਚੀ ਆਵਾਜ਼ 'ਚ ਲਾਉਂਦੇ ਪਏ ਸੀ, ਜਿਹਦੇ ਨਾਲ ਕਿ ਨਾਲ ਦੀ ਮੇਰੀ ਨੇ ਪਰੇਸ਼ਾਨ ਹੋ ਕੇ ਨਾ ਦੋ ਤਿੰਨ ਵਾਰ ਇਹਨਾਂ ਨੂੰ ਕਹਿ ਚੁੱਕੀ ਸੀ ਵੀ ਆਪਣੀ ਆਵਾਜ਼ ਬੰਦ ਕਰ ਦਿਓ, ਬੰਦ ਕਰ ਦਿਓ। ਪਰ ਵੀਰ ਜੀ ਜੇ ਇਹ ਕਹਿਣ 'ਤੇ ਵੀ ਨਾ ਟਲੇ, ਸਗੋਂ ਹੋਰ ਮੁੰਡੇ ਮੰਗਵਾ ਕੇ ਵੀਰ ਜੀ ਉੱਤੇ ਆ ਕੇ ਨੱਚਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ। ਅਤੇ ਜੇ ਵੀਰ ਜੀ ਮੈਂ ਆਪਣੇ ਇਹਨਾਂ ਨੂੰ ਉੱਤੇ ਕਹਿਣ ਵਾਸਤੇ ਗਿਆ ਅਤੇ ਵੀਰ ਜੀ ਇਹਨਾਂ ਗਾੜੀਆਂ ਮੇਰੇ ਨਾਲ ਹੱਥੋਂ ਪਾਈ ਕੀਤੀ, ਜਿਸ ਵਿੱਚ ਵੀਰ ਜੀ ਇਹਨਾਂ ਮੇਰੀ ਪੱਗ ਲਾਹੀ ਆ, ਮੇਰੇ ਕੇਸਾਂ ਦੀ ਬੇਅਦਬੀ ਵੀ ਕੀਤੀ ਇਹਨਾਂ ਨੇ।
ਕਿੰਨੇ ਬੰਦੇ ਸੀ ਭਾਜੀ?
ਵੀਰ ਜੀ ਉਹ ਤਕ- ਤਕਰੀਬਨ ਦਸ ਜਣੇ ਹੈਗੇ ਸੀ ਅਤੇ ਮੈਂ ਵੀਰ ਜੀ ਇਕੱਲਾ ਹੈਗਾ ਸੀ ਜੀ।
ਹੂੰ ਤੁਹਾਡੇ ਹਮਲਾ ਵਗੈਰਾ ਵੀ ਕੀਤਾ ਉਹਨਾਂ ਨੇ ਕੋਈ?
ਹਾਂਜੀ, ਹਮਲਾ ਵੀਰ ਜੀ ਇਹ ਇਹ ਇਹਨਾਂ ਨੇ ਮੇਰੇ ਮੁੱਕੀਆਂ ਮੱਕੀਆਂ ਮਾਰੀਆਂ। ਆਹ ਵੇਖੋ, ਮੇਰਾ ਗਲ ਵੀ ਘੁੱਟਿਆ, ਇੱਧਰ ਵੇਖੋ, ਆ ਮੇਰੇ ਆ ਵੇਖੋ ਕੱਪੜੇ ਵੀ ਪਾੜੇ। ਅਤੇ ਵੀਰ ਜੀ ਮੇਰਾ ਥੋੜ੍ਹੇ ਦਿਨ ਪਹਿਲਾਂ ਮੇਰਾ ਆਪਰੇਸ਼ਨ ਹੋਇਆ ਵਾ, ਮੈਂ ਅੱਗੇ ਵੱਜੀ ਹੋਇਆ ਵਾਂ। ਅਤੇ ਗ ਵੀਰ ਜੀ ਇਸ ਕਰਕੇ ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ।
ਤੇ ਤੁਸੀਂ ਕੋਈ ਦਾਤਰ ਵਗੈਰਾ ਵੀ ਕੋਈ ਆਪ-
ਵੀਰ ਜੀ ਇਹ ਦਸ ਜਣੇ ਹੈਗੇ ਸੀ ਅਤੇ ਵੀਰ ਜੀ ਇਹਨਾਂ ਕੋਲ ਵੀ ਇਹਨਾਂ ਪਹਿਲਾਂ ਬੀਅਰ ਬੁਰਾ ਮੰਗਾ ਕੇ ਉੱਪਰ ਬੈਠੇ ਸੀ, ਦਾਰੂ ਦੂਰੂ ਦਾ ਇਹਨਾਂ ਪ੍ਰੋਗਰਾਮ ਕੀਤਾ ਸੀ ਵੀ ਅਸੀਂ ਦਾਰੂ ਦੂਰੂ ਪੀ ਕੇ ਨੱਚਣਾ ਨੁੱਚਣਾ ਵਾ। ਮੈਂ ਸਿਰਫ ਇਹਨਾਂ ਨੂੰ ਡਰਾਉਣ ਵਾਸਤੇ ਹੀ ਖੜਿਆ ਸੀ, ਮੈਂ ਇਹਨਾਂ ਨੂੰ ਕੋਈ ਮਾਰਨ ਵਾਸਤੇ ਨਹੀਂ ਖੜਿਆ ਸੀ।
ਹੂੰ
ਅਤੇ ਜਿਸ ਦੇ ਬਾ ਬਾਵਜੂਦ ਇਹਨਾਂ ਕਿਹਾ ਸੀ, ਇਹਨਾਂ ਦੇ ਬੰਦੇ ਨੇ ਦਲੀਪ ਦਲੀਪ ਮੁੰਡਾ ਵਾ, ਮੈਨੂੰ ਕਿਹਾ ਵੀ ਦਾਤਰ ਇਹ ਕੰਮ ਨਾ ਕਰ, ਜਿਸ ਦੇ ਬਦਲੇ ਮੈਂ ਉਹ ਦਾਤਰ ਆਪਣੇ ਥੱਲੇ ਨੀਵੇਂ ਸੁੱਟਤਾ। ਇਹਨਾਂ ਫੇਰ ਵੀਰ ਜੀ ਮੇਰੇ ਨਾਲ ਮੇਰੇ ਨਾਲ ਧੱਕੇਸ਼ਾਹੀ ਕਰਕੇ ਦਸੇ ਜਣੇ ਮੈਨੂੰ ਪੈ ਗਏ ਵੀਰ ਜੀ।
ਮੇਨ ਸਿਰਫ ਗਾਣੇ ਤੋਂ ਗਾਣੇ ਤੋਂ ਵਿਵਾਦ ਹੋਇਆ ਸੀ?
ਹਾਂ ਹਾਂਜੀ ਵੀਰ ਜੀ, ਗਾਣਿਆਂ ਤੋਂ ਵਿਵਾਦ ਕੀਤਾ ਇਹਨਾਂ ਮੇਰੇ ਨਾਲ।
ਹਾਂ, ਤੇ ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰਦੇ?
ਹਾਂਜੀ, ਕੰਪਲੇਨ ਇਸ ਵਾਰ ਕਰਕੇ ਆਇਆ ਮੈਂ, ਉਹ ਦਰਖਾਸਤ ਵੀ ਦੇ ਚੁੱਕਾ ਵਾਂ।
ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਹੈ ਮੈਨੂੰ ਵੀਰ ਜੀ, ਮੈਨੂੰ ਇਨਸਾਫ ਚਾਹੀਦਾ ਜੀ।
ਸਿੱਖ ਜਥੇਬੰਦੀਆਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦੇ ਜੀ?
ਸਿੱਖ ਜਥੇਬੰਦੀਆਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਮੇਰੇ ਵੀਰ ਵੱਧ ਤੋਂ ਵੱਧ ਮੇਰੀ ਮਦਦ ਕਰਨ, ਕਿਉਂਕਿ ਇਹਨਾਂ ਨੂੰ ਪੰਜਾਬ ਵਿੱਚ ਤੇ ਤੁਹਾਨੂੰ ਪਤਾ ਇਹਨਾਂ ਅੱਗੇ ਹੀ ਭਈਆਂ ਨੇ ਬਹੁਤ ਗੰਦ ਪਾ ਚੁੱਕੇ ਆ, ਅਤੇ ਜੇ ਹੁਣ ਵੀ ਇਹਨਾਂ ਦਾ ਨਾਂ ਨੱਥ ਪਾਈ ਗਈ ਤਾਂ ਇਹਨਾਂ ਨੇ ਕੱਲ੍ਹ ਨੂੰ ਧੀਆਂ ਭੈਣਾਂ ਦਾ ਕੱਲ੍ਹ ਨੂੰ ਵੀ ਬੇਅਦਬੀ ਕਰਨਗੇ ਜੀ।
ਹਾਂ, ਦੱਸੋ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ ਹੋਈ ਸਰ?
ਮੈਂ ਰਾਮਨਗਰ ਕਲੋਨੀ ਦੀ ਰਹਿਣ ਵਾਲੀ, ਕੁਲਵਿੰਦਰ ਕੌਰ ਮੇਰਾ ਨਾਮ ਆ।
ਜੀ, ਕੀ ਗੱਲ ਹੋਈ ਅੱਜ?
ਗੱਲ ਕੋਈ ਨਹੀਂ ਹੋਈ, ਇਹ ਕਿਤੇ ਹਰਭੇਜ ਸਿੰਘ ਕੋਠੇ 'ਤੇ ਸੀ ਅਤੇ ਲਾਗੇ ਗੁਆਂਢੀ ਆ, ਪਤਾ ਨਹੀਂ ਭਈਏ ਆ ਬੰਗਾਲੀ ਆ, ਠੀਕ ਆ। ਉਹ ਕਿਤੇ ਉਹਨਾਂ ਨੇ ਗਾਣੇ ਲਾਏ ਗੰਦੇ ਮੰਦੇ, ਇਹਨੇ ਕਿਤੇ ਕਿਹਾ ਵੀ ਬੰਦ ਕਰ ਦਿਓ, ਗਾਣੇ ਨਾ ਲਾਓ, ਲਾਗੇ ਧੀਆਂ ਭੈਣਾਂ ਵਾ। ਉਹਨਾਂ ਨੇ ਸੁਣੀ ਨਹੀਂ। ਇਹਦੇ ਕੋਲ ਲਾਗੇ ਚਲੋ ਦਾਤਰ ਹੋਊਗਾ, ਮੈਨੂੰ ਨਹੀਂ ਪਤਾ, ਮੈਂ ਵੇਖਿਆ ਨਹੀਂ ਗਾ, ਜੋ ਮੈਂ ਮੌਕਾ 'ਤੇ ਵੇਖਿਆ ਉਹ ਦੱਸੂ। ਉਹਨੇ ਦਾਤਰ ਦਾ ਡਰਾਵਾ ਹੀ ਦਿੱਤਾ, ਉਹਨਾਂ ਫੜ ਕੇ ਉਹਨੂੰ ਕਿਹਾ ਦਾਤਰ ਥੱਲੇ, ਇਹਨੇ ਥੱਲੇ ਸੁੱਟਤਾ, ਉਹਨਾਂ ਦਸਾਂ ਬੰਦਿਆਂ ਨੇ ਇਹਨੂੰ ਢਾਹ ਲਿਆ ਵਾ। ਢਾਹ ਕੇ ਇਹਦੀ ਪੱਗ, ਇਹਦੇ ਕੇਸਾਂ ਦੀ ਬਹੁਤ ਜ਼ਿਆਦਾ ਨਾ ਖੋਹੇ ਵਾਲ। ਜਦੋਂ ਮੈਂ ਆਈ ਆ, ਮੈਨੂੰ ਬੇਟੀ ਇਹਨਾਂ ਦੀ ਨੇ ਫੋਨ ਕੀਤਾ, ਮੈਂ ਭੱਜਿਆ ਹੀ ਮੌਕਿਆ 'ਤੇ ਆਣ ਕੇ ਮੈਂ ਵੇਖਿਆ ਤੇ ਵਾਲ ਇਹਦੇ ਗਲ 'ਚ ਆ, ਦਾੜ੍ਹੀ ਵੀ ਖਿਲਰੀ ਆ ਅਤੇ ਪੱਗ ਵੀ ਇਹਦੀ ਕਿਤੇ ਦੀ ਕਿਤੇ ਉਹਨਾਂ ਸੁੱਟੀ। ਬਹੁਤ ਮਾਰ ਕੁੱਟ ਉਹਨਾਂ ਕੀਤੀ ਆ। ਵੇਖੋ, ਬਹੁਤ ਗਲਤ ਗੱਲ ਵਾ, ਸਾਡੇ ਇੱਕ ਪੰਜਾਬੀ ਭਰਾ ਨੂੰ ਗਲ ਪੈਣ, ਹੱਥੀਂ ਪੈਣ ਅਤੇ ਪੱਗ ਲਾਹ ਦੇਣ, ਸਾਡੀ ਪੱਗ ਦਾ ਕੋਈ ਇੱਜ਼ਤ ਨਹੀਂ ਹੈਗੀ।
ਹੁਣ ਕੀ ਮੰਗ ਕੀ
ਅਸੀਂ ਮੰਗ ਇਹ ਕਰਦੇ ਹਾਂ, ਸਾਨੂੰ ਜੋ ਵੀ ਆ ਸਾਡੇ ਹੱਕ 'ਚ ਕਾਂ ਹੋਣੀ ਚਾਹੀਦੀ ਗੱਲਬਾਤ। ਅਸੀਂ ਸਿੱਖ ਬੰਦਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਸੁਣਵਾਈ ਕੀਤੀ ਜਾਵੇ, ਸਾਡੇ ਪੱਗ ਦਾ ਜਿਹੜਾ ਜੋ ਮੁੱਲ ਵਾ ਉਹ ਪਾਇਆ ਜਾਵੇ।
ਮੇਰੇ ਕੋਲ ਜੀ ਗੁਰਭੇਜ ਸਿੰਘ ਮੇਰੇ ਕੋਲ ਦਰਖਾਸਤ ਲੈ ਕੇ ਆਇਆ ਤੇ ਜਿਹੜੀ ਦੂਜੀ ਪਾਰਟੀ ਉਹ ਵੀ ਆਈ। ਇਹਨਾਂ ਦਾ ਕੋਈ ਆਪਸੀ ਕੋਈ ਘਰੇਲੂ ਵਿਵਾਦ ਹੈਗਾ ਕੋਈ, ਉਹਦੇ ਕਰਕੇ ਇਹਨਾਂ ਦਾ ਲੜਾਈ ਝਗੜਾ ਹੋਇਆ, ਜਿਸ ਕਰਕੇ ਉਹ ਕਹਿੰਦੇ ਜਿੱਦਾਂ ਉਹਨਾਂ ਦਾ ਆਪਸ 'ਚ ਕੋਈ ਗੁੱਥਮ ਗੁੱਥਾ ਹੋਇਆ ਤਾਂ ਇੱਕ ਪਤਾ ਲੱਗਾ ਕਿ ਵੀ ਜੇ ਤਫਤੀਸ਼ ਕੀਤੀ ਜਾ ਰਹੀ, ਪੱਗ ਲੱਥ, ਉਹ ਕਹਿੰਦਾ ਮੇਰੀ ਪੱਗ ਲੱਥੀ। ਤਸਦੀਕ ਕੀਤੀ ਜੈਸੀ ਕਾਰਵਾਈ ਪਾਈ ਗਈ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਅੱਗੇ ਵਧਦੇ ਹਾਂ, ਉਧਰ ਅਬੋਹਰ ਰਾਮਸਰਾ ਮਾਈਨਰ ਦੇ ਵਿੱਚ ਰਾਤ ਦੇ ਸਮੇਂ ਦੋ ਥਾਵਾਂ ਤੋਂ ਨਹਿਰ ਦੇ ਵਿੱਚ ਪਾੜ ਪੈ ਗਿਆ। ਸੋ ਦੱਸਿਆ ਜਾ ਰਿਹਾ ਹੈ ਕਿ ਇੱਕ ਥਾਂ ਦੇ ਉੱਤੇ ਕਰੀਬ ਚਾਲੀ ਫੁੱਟ ਦਾ ਪਾੜ ਪਿਆ ਤੇ ਕਿਸਾਨਾਂ ਵੱਲੋਂ ਕਾਫੀ ਨੁਕਸਾਨ ਹੋਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ। ਸੋ ਕਿਸਾਨਾਂ ਨੇ ਮੰਗ ਕੀਤੀ ਹੈ ਕਿ ਨਹਿਰੀ ਵਿਭਾਗ ਵੱਲੋਂ ਜਲਦੀ ਹੀ ਨਹਿਰ ਬੰਨਣ ਦਾ ਕੰਮ ਹੈ ਜਿਹੜਾ ਸ਼ੁਰੂ ਕੀਤਾ ਜਾਵੇ। ਸੋ ਇੱਧਰ ਕਿਸਾਨਾਂ ਨੇ ਦੱਸਿਆ ਕਿ ਨਹਿਰ ਟੁੱਟਣ ਦੇ ਨਾਲ-ਨਾਲ ਇੱਕ ਪੁਲ ਵੀ ਹੈ ਜੋ ਕਿ ਕਾਫੀ ਨੁਕਸਾਨਿਆ ਗਿਆ। ਸੋ ਦੂਜੇ ਪਾਸੇ ਨਹਿਰੀ ਵਿਭਾਗ ਦੇ ਐਸਡੀਓ ਜਸਵਿੰਦਰ ਸਿੰਘ ਵਿਰਕ ਦਾ ਆਖਣਾ ਹੈ ਕਿ ਰਾਮਸਰਾ ਨਹਿਰ ਦੇ ਵਿੱਚ ਪਾੜ ਪਿਆ ਤੇ ਇਸ ਨੂੰ ਜਲਦੀ ਹੀ ਬੰਨਣ ਦਾ ਕੰਮ ਹੈ ਜਿਹੜਾ ਸ਼ੁਰੂ ਕਰ ਦਿੱਤਾ ਜਾਵੇਗਾ।
ਕਿਹੜੀ ਨਹਿਰ ਟੁੱਟੀ ਹੈ ਜੀ?
ਰਾਮਸਰਾ ਮਾਈਨਰ।
ਮਾਨਸਾ ਦਾ ਕਿੰਨਾ ਕੁ ਨੁਕਸਾਨ ਹੋਇਆ ਫਸਲਾਂ ਦਾ?
ਨੁਕਸਾਨ ਤਾਂ ਸਾਰਾ ਏਰੀਏ ਦਾ ਹੀ ਹੈਗਾ ਹੈ ਤੇ ਇਹ ਇਸ ਪੈਲੀ ਦਾ ਤਾਂ ਨੁਕਸਾਨ ਹੀ ਨੁਕਸਾਨ ਹੈ ਸਾਰਾ।
ਕਿੰਨੇ
ਰਣਵੀਰ ਬੰਬੂ ਦੀ ਇਹ ਪੈਲੀ ਚ ਟੁੱਟੀ ਹੈ।
ਕਿੰਨੇ ਏਕੜ ਚ ਪਾਣੀ ਫਿਰ ਗਿਆ?
ਫਿਰ ਹੀ ਗਿਆ ਹੋਣਾ ਪੰਜਾਹ ਕਿੱਲਿਆਂ ਦੇ।
ਠੀਕ, ਹੋਰ ਕੀ ਕੀ ਨੁਕਸਾਨ ਹੋਇਆ? ਇੱਕ ਪੁਲ ਦਾ?
ਹਾਂ, ਪੁਲ ਬਹਿ ਗਿਆ, ਨਹਿਰ ਟੁੱਟ ਗਈ ਤੇ ਇਹ ਮੋਗੇ ਬੰਦ ਹੋਣ ਕਰਕੇ ਤੇ ਪਿੱਛੋਂ ਪਾਣੀ ਓਵਰ ਹੋਇਆ ਬਾਹਲਾ ਤੇ ਆਹ ਟੈਲ ਕੋਲੇ ਵੀ ਟੁੱਟੀ ਹੈ, ਕਹਿੰਦੇ ਦੱਸਦੇ ਆ ਨਹਿਰ।
ਠੀਕ ਹੈ, ਹੋਰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਹੀ ਜ਼ਿੰਮੇਵਾਰ ਤਾਂ ਪ੍ਰਸ਼ਾਸਨ ਹੀ ਹੈਗਾ ਹੈ ਇਸ ਗੱਲ ਦਾ ਤਾਂ।
ਕਿ ਤੋੜ ਨੂੰ ਬੰਨਿਆ ਜਾਵੇ।
ਹਾਂ, ਜਲਦੀ ਤੋਂ ਜਲਦੀ ਇਹਦੀ ਕਾਰਵਾਈ ਕੀਤੀ ਜਾਵੇ।
ਇਹ ਜੋ ਅੱਜ ਰਾਮਸਰਾ ਮਾਈਨਰ ਬਰੀਚ ਹੋਈ ਹੈ ਅਤੇ ਇਹਨੂੰ ਬੰਨ੍ਹਣ ਦਾ ਕੰਮ ਡਿਪਾਰਟਮੈਂਟ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਰਾਤ ਜੋ ਜ਼ਿਮੀਂਦਾਰਾਂ ਵੱਲੋਂ ਇਹਦੇ ਜ਼ਿਆਦਾਤਰ ਮੋਘੇ ਬੰਦ ਕਰਕੇ ਅਤੇ ਪਾਣੀ ਦੀ ਡਿਮਾਂਡ ਲੈਸ ਕਰਕੇ ਨਹਿਰ ਟੁੱਟਣ ਦਾ ਕਾਰਨ ਬਣੀ ਹੈ ਅਤੇ ਫਿਲਹਾਲ ਹੈੱਡ ਤੋਂ ਪਾਣੀ ਬੰਦ ਕਰਾ ਦਿੱਤਾ ਗਿਆ ਤਾਂ ਇਹਦੀ ਬੰਨ੍ਹਣ ਦਾ ਜਿਹੜੀ ਕਿਰਿਆ ਉਹ ਸ਼ੁਰੂ ਕਰਵਾ ਦਿੱਤੀ ਗਈ ਹੈ ਅਤੇ ਜਲਦੀ ਇਹਨੂੰ ਨਹਿਰ ਨੂੰ ਬੰਨ੍ਹ ਕੇ ਦੁਬਾਰਾ ਪਾਣੀ 'ਚ ਛੱਡ ਦਿੱਤਾ ਜਾਏਗਾ।
ਅੱਗੇ ਵਧਦੇ ਹਾਂ, ਉਧਰ ਜਲੰਧਰ ਦੇ ਗੜਾ ਇਲਾਕੇ ਦੇ ਵਿੱਚ ਦਿਆਨੰਦ ਚੌਂਕ ਨੇੜੇ ਸਥਿਤ ਇੱਕ ਚੱਪਲਾਂ ਦੇ ਗੋਦਾਮ ਦੇ ਵਿੱਚ ਬੀਤੀ ਦੇਰ ਰਾਤ ਅੱਗ ਲੱਗਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਸੋ ਅੱਗ ਲੱਗਣ ਕਾਰਨ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਵੀ ਬਣ ਗਿਆ। ਸੋ ਅੱਗ ਲੱਗਣ ਦੇ ਕਾਰਨ ਦੁਕਾਨ ਦੇ ਵਿੱਚ ਪਿਆ ਕਾਫੀ ਸਮਾਨ ਹੈ ਜਿਹੜਾ ਸੜ ਕੇ ਸੁਆਹ ਹੋ ਗਿਆ। ਸੋ ਗੁਆਂਢੀਆਂ ਨੇ ਅੱਗ ਲੱਗਣ ਦੀ ਸੂਚਨਾ ਗੋਦਾਮ ਦੇ ਮਾਲਕ ਅਤੇ ਫਾਇਰ ਬ੍ਰਿਗੇਡ ਨੂੰ ਦੇ ਦਿੱਤੀ। ਸੋ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਦੀ ਟੀਮ ਪਹੁੰਚੀ, ਜਿਨ੍ਹਾਂ ਨੇ ਕਾਫੀ ਮਿਹਨਤ ਤੋਂ ਬਾਅਦ ਅੱਗ ਦੇ ਉੱਤੇ ਕਾਬੂ ਪਾ ਲਿਆ, ਪਰ ਉਦੋਂ ਤੱਕ ਗੋਦਾਮ ਦੇ ਵਿੱਚ ਰੱਖੇ ਚੱਪਲਾਂ ਦਾ ਸਟਾਕ ਕਾਫੀ ਹੱਦ ਤੱਕ ਸੜ ਕੇ ਸੁਆਹ ਹੋ ਚੁੱਕਾ ਸੀ। ਸੋ ਗੋਦਾਮ ਦੇ ਮਾਲਕ ਨੇ ਦੱਸਿਆ ਕਿ ਉਹ ਦਿਆਨੰਦ ਚੌਂਕ ਨੇੜੇ ਵਿੱਕੀ ਚੱਪਲ ਸਟੋਰ ਨਾਮ ਦੀ ਦੁਕਾਨ ਚਲਾਉਂਦਾ ਹੈ ਤੇ ਹਮੇਸ਼ਾ ਵਾਂਗ ਦੁਕਾਨ ਬੰਦ ਕਰਕੇ ਉਹ ਘਰ ਗਿਆ, ਪਰ ਰਾਤ ਸਾਢੇ ਗਿਆਰਾਂ ਵਜੇ ਦੇ ਕਰੀਬ ਗੁਆਂਢੀਆਂ ਨੇ ਗੋਦਾਮ ਦੇ ਵਿੱਚੋਂ ਧੂੰਆਂ ਨਿਕਲਣ ਦੀ ਰਿਪੋਰਟ ਕਰਨ ਦੇ ਲਈ ਫੋਨ ਕਰ ਦਿੱਤਾ। ਜਦੋਂ ਉਹ ਮੌਕੇ ਤੇ ਪਹੁੰਚਿਆ ਤਾਂ ਦੁਕਾਨ ਦਾ ਸ਼ਟਰ ਖੋਲ੍ਹਿਆ ਤਾਂ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸਨ। ਸੋ ਮੌਕੇ ਦੇ ਉੱਤੇ ਮੌਜੂਦ ਲੋਕਾਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਦੇ ਉੱਤੇ ਕਾਬੂ ਨਹੀਂ ਪਾਇਆ ਜਾ ਸਕਿਆ। ਸੋ ਫਾਇਰ ਵਿਭਾਗ ਦੇ ਲੀਡ ਫਾਇਰਮੈਨ ਰਜਿੰਦਰ ਸੋਹਤਾ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਲਗਭਗ ਸਾਢੇ ਗਿਆਰਾਂ ਵਜੇ ਦਿਆਨੰਦ ਚੌਂਕ ਤੋਂ ਅੱਗ ਲੱਗਣ ਦੀ ਸੂਚਨਾ ਮਿਲੀ ਸੀ। ਫਿਰ ਉਹ ਆਪਣੀ ਟੀਮ ਦੇ ਨਾਲ ਦੋ ਗੱਡੀਆਂ ਦੇ ਵਿੱਚ ਮੌਕੇ ਤੇ ਪਹੁੰਚ ਗਏ ਅਤੇ ਉਹਨਾਂ ਕਿਹਾ ਕਿ ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ।
ਇਹ ਹੁਣੇ ਦੁਕਾਨ ਵਧਾ ਕੇ ਅਸੀਂ ਘਰ ਗਏ ਆ, ਸਾਨੂੰ ਇਹ ਵੀ ਨਹੀਂ ਪਤਾ ਕਿੱਦਾਂ ਲੱਗ ਗਈ ਹੈ।
ਜੀ।
ਇੱਥੋਂ ਸਮਾਨ ਬਾਹਰ ਮੰਜੇ ਮੰਜੇ ਪਏ ਸੀ, ਥੋੜਾ ਪਲਾਸਟਿਕ ਦਾ ਸਮਾਨ ਪਿਆ ਸੀਗਾ।
ਜੀ।
ਇਹ ਮਹੱਲੇ ਵਾਲਿਆਂ ਨੇ ਦੇਖਿਆ ਥੋੜਾ ਅੱਗ ਬਾਹਰ ਆ ਰਹੀ ਹੈ ਤੇ ਉਹ ਆ ਕੇ ਉਹਨਾਂ ਨੇ ਹੈਲਪ ਕੀਤੀ ਤੇ ਆ ਕੇ ਫਟਾਫਟ ਬਾਲਟੀਆਂ ਪਾਣੀ ਦੀਆਂ ਲਿਆਂਦੀਆਂ, ਆ ਕੇ ਬੁਝਾਇਆ।
ਹੂੰ। ਹੂੰ।
ਇੱਥੇ ਬਾਹਰ ਹੀ ਲੱਗ ਗਈ।
ਜੀ।
ਇਹ ਕੋਈ ਸ਼ੋਰਟ ਸਰਕਟ ਹੋਇਆ ਜਾਂ ਕੀ ਹੋਇਆ, ਸਾਨੂੰ ਇਹ ਇਸ ਬਾਰੇ ਨਹੀਂ ਪਤਾ।
ਸਮਾਨ ਦੀ ਇੰਸ਼ੋਰੈਂਸ ਹੈਗੀ ਹੈ?
ਸਮਾਨ ਥੋੜਾ ਥੋੜਾ ਛੇ ਛੇ ਜੋੜੇ ਲਿਆਈ ਦੇ ਚੱਪਲਾਂ ਦੇ ਤੇ ਲਿਆ ਕੇ ਜੋੜ ਦੇ, ਰੈਂਟ ਤੇ ਹੈਗਾ ਸਾਡਾ, ਕਿਰਾਏ ਤੇ ਆ।
ਜੀ, ਮਗਰ ਇੰਨਾ ਸਮਾਨ ਹੈਗਾ ਆ, ਨਾ ਘਰ ਦੇ ਵਿੱਚ ਕੋਈ ਸੇਫਟੀ ਲਈ ਹੈਗਾ ਆ ਫਾਇਰ ਬ੍ਰਿਗੇਡ ਦਾ ਤੁਹਾਡੇ ਕੋਲ?
ਇੰਨੀ ਜ਼ਿੰਦਗੀ ਹੋਈ ਕਦੀ ਹੋਇਆ ਨਹੀਂ ਇਸ ਤਰ੍ਹਾਂ ਦਾ ਕੋਈ ਹਾਲ, ਪਹਿਲੀ ਵਾਰੀ ਚਾਂਸ ਦੇਖਿਆ।
ਜੀ।
ਇਹ ਵਿੱਕੀ ਜਨਰਲ ਸਟੋਰ ਆਈ ਗੜੇ 'ਚ।
ਅੱਛਾ ਜੀ।
ਕਾਲ ਆਈ ਸੀ ਸਾਨੂੰ ਅੱਧਾ ਘੰਟਾ ਪਹਿਲਾਂ।
ਇਹ ਗਡਾਊਨ ਹੈ ਕੀ ਇਹ ਘਰ ਹੈ?
ਇਹ ਉਹਨਾਂ ਦਾ ਗੋਡਾਊਨ ਹੈ ਜੀ, ਕੋਠੀ ਲੈ ਕੇ ਇਹਨਾਂ ਨੇ ਗੋਡਾਊਨ ਬਣਾਇਆ।
ਘਰ ਦੇ ਵਿੱਚ ਗਡਾਊਨ ਆ?
ਹਾਂਜੀ।
ਇਹ 'ਚ ਕੀ ਸਮਾਨ ਪਿਆ ਸੀਗਾ ਕੁਝ
ਇਹ 'ਚ ਸਮਾਨ ਚੱਪਲਾਂ ਵਾ, ਕੋਈ ਪਲਾਸਟਿਕ ਦਾ ਸਮਾਨ ਇਹਨੇ ਸਟਾਕ ਕੀਤਾ ਹੈ ਇੱਥੇ।
ਅੱਗ ਲੱਗਣ ਦਾ ਕਾਰਨ ਪਤਾ ਲੱਗਿਆ ਜੀ?
ਅੱਗ ਲੱਗਣ ਦਾ ਕਾਰਨ ਤਾਂ ਇਹੀ ਦੱਸਣਗੇ ਜਿਨ੍ਹਾਂ ਨੇ ਇੰਨਾ ਮਾਲ ਰੱਖਿਆ।
ਜੀ। ਰਿਹਾ ਰਿਹਾ- ਰਿਹਾਇਸ਼ ਦੇ ਅੰਦਰ ਜਿਹੜੀ ਹੈ ਇਹਨਾਂ ਨੇ ਆਪਣਾ ਗੋਦਾਮ ਬਣਾਇਆ ਦਾ, ਇੰਨਾ ਸਮਾਨ ਪਿਆ ਆ, ਨਾ ਕੋਈ ਇਹਨਾਂ ਕੋਲ ਸੁਵਿਧਾ ਹੈ ਇੱਥੇ।
ਕੋਈ ਫਾਇਰ ਗੇਟ ਦੀ ਕਿੱਟ ਵਗੈਰਾ?
ਹੁਣ ਦੇਖੋ ਜੀ, ਜੋ ਬਣਦੀ ਕਾਰਵਾਈ ਇਹਨਾਂ ਤੇ ਕਰਾਂਗੇ।
ਕੀ ਜੀ।
ਹੁਣ ਚੈੱਕ ਕਰਦੇ ਆ ਕੋਈ ਇਹਨਾਂ ਕੋਲ ਸੇਫਟੀ ਦਾ ਸਮਾਨ ਹੈਗਾ, ਜੇ ਨਹੀਂ ਹੈਗਾ ਤਾਂ ਪੁਲਿਸ ਆਈ ਹੋਈ ਆ, ਉਹਨਾਂ ਦੀ
ਜੀ। ਹੂੰ।
ਫਿਲਹਾਲ ਕੋਈ ਚ- ਅਹ ਦੇਖਿਆ ਗਿਆ ਫਾਇਰ ਗੇਟ ਤੇ ਕੋਈ ਸਵੀਨ ਕੋਈ ਸਮਾਨ ਪਿਆ ਹੋਵੇ?
ਕਰਾਏ। ਦੇਖੋ ਜੀ, ਹਾਲੇ ਤਾਂ ਸਾਨੂੰ ਕੋਈ ਨਜ਼ਰ ਨਹੀਂ ਆਇਆ।
ਜੀ।
ਹੁਣ ਇਹਨਾਂ ਨੂੰ ਪੁੱਛਦੇ ਆ ਵੀ ਇੰਨਾ ਤੁਸੀਂ ਸਟਾਕ ਰੱਖਿਆ ਹੋਇਆ ਇੱਥੇ, ਇਹ ਰਿਹਾਇਸ਼ੀ ਏਰੀਏ ਦੇ ਵਿੱਚ ਜਿਹੜਾ ਬਰੂਦ ਹੈ।
ਹੂੰ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਤਾਂ ਨਹੀਂ ਹੋਇਆ ਇਹਨਾਂ ਦਾ ਮਾਲ ਮੂਲ ਥੋੜਾ ਜਲਿਆ ਵਾ।
ਅੱਗ ਨੂੰ ਕੰਟਰੋਲ ਕਰ ਲਈ ਗਈ ਹੈ?
ਆਹ ਅੱਗ ਤਾਂ ਦੋ ਗੱਡੀਆਂ ਤਾਂ ਮੈਂ ਦੋ ਲੈ ਆਂਦੀਆਂ, ਪਰ ਜਿੱਡੀ ਵੱਡੀ ਇਹਨਾਂ ਨੇ ਕਹੀ ਸੀ ਅੱਗ।
ਜਿੰਨਾ ਸਮਾਨ ਵਗੈਰਾ ਇਹਨਾਂ ਕੋਲ ਹੈਗਾ, ਕੋਈ ਇੰਸ਼ੋਰੈਂਸ ਵਗੈਰਾ ਹੈਗੀ ਇਹਨਾਂ ਕੋਈ?
ਇਹ ਹੁਣ ਮਾਲਕ ਦੱਸਣਗੇ ਹੈਗੀ ਕਿ ਨਹੀਂ, ਉਹਨਾਂ ਨੂੰ ਪੁੱਛ।
ਠੀਕ ਹੈ।
ਫਿਲਹਾਲ Bulletin ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।